V9 Canada ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਲੈ ਕੇ ਹਾਜ਼ਰ ਹਾਂ ਖਾਸ ਪ੍ਰੋਗਰਾਮ Punjabi Vox ਤੇ ਗੱਲਬਾਤ ਕਰਾਂਗੇ ਅੱਜ ਖਾਸ ਖਬਰਾਂ ਦੀ, ਜਿਹਦੇ ਵਿੱਚ ਪੰਜਾਬ ਦੇ ਹੜ੍ਹਾਂ ਦੇ ਹਾਲਾਤ ਦੀ ਗੱਲਬਾਤ ਹੋਵੇਗੀ, ਇਸ ਵਕਤ ਤਾਜ਼ਾ ਅਪਡੇਟ ਕੀ ਹੈ, ਸਤਲੁਜ, ਘੱਗਰ ਤੇ ਹੋਰ ਦਰਿਆਵਾਂ ਦੇ ਕੀ ਹਾਲ ਨੇ, ਉਸ ਦੇ ਉੱਤੇ ਗੱਲਬਾਤ ਕਰਾਂਗੇ। ਇਸ ਤੋਂ ਇਲਾਵਾ ਕੱਲ ਅਰਵਿੰਦ ਕੇਜਰੀਵਾਲ ਪੰਜਾਬ ਆਏ ਸੀ ਤੇ ਉਹਨਾਂ ਦੇ ਪੰਜਾਬ ਆਉਣ ਤੇ ਮੁੱਖ ਮੰਤਰੀ ਸਾਹਿਬ ਨੂੰ ਬੁਖਾਰ ਵੀ ਚੜ੍ਹ ਗਿਆ, ਤੇ ਉਸ ਤੋਂ ਬਾਅਦ ਹੁਣ ਤੱਕ ਕੀ ਹਾਲਾਤ ਬਣੇ ਹੋਏ ਨੇ, ਕੇਜਰੀਵਾਲ ਸਾਹਿਬ ਪੰਜਾਬ 'ਚ ਨੇ ਜਾਂ ਪਰਤ ਗਏ ਨੇ, ਉਸ ਉੱਤੇ ਗੱਲਬਾਤ ਕਰਾਂਗੇ। ਪਠਾਨ ਮਾਜਰਾ ਹੁਣੀ ਆਖਰਕਾਰ ਕਿੱਥੇ ਲੁਕੇ ਹੋਏ ਨੇ ਤੇ ਕਿਸ ਤਰੀਕੇ ਦੇ ਬਿਆਨ ਜਾਰੀ ਕਰ ਰਹੇ ਨੇ, ਸਾਰਿਆਂ ਉੱਤੇ ਆਪਾਂ ਗੱਲਬਾਤ ਕਰਾਂਗੇ। ਤੇ ਮੇਰੇ ਨਾਲ ਇਸ ਪ੍ਰੋਗਰਾਮ 'ਚ ਸ਼ਾਮਲ ਨੇ Navkiran Patti ਜੀ, ਸੀਨੀਅਰ ਪੱਤਰਕਾਰ। ਪੱਤੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਜੀ।
ਜੀ ਪੱਤੀ ਸਾਹਿਬ, ਪਹਿਲਾਂ ਤਾਂ ਗੱਲਬਾਤ ਕਰੀਏ ਸਤਲੁਜ ਦੀ, ਘੱਗਰ ਦੀ, ਇਹਨਾਂ ਵਿੱਚ ਪਾਣੀ ਚੜ੍ਹਿਆ ਹੋਇਆ ਤੇ ਹਾਲਾਂਕਿ ਕੁਝ ਰਿਪੋਰਟਸ ਆ ਵੀ ਰਹੀਆਂ ਨੇ ਕਿ ਪਾਣੀ ਸਟੇਬਲ ਹੋ ਚੁੱਕਾ ਆ, ਪਰ ਫਿਲਹਾਲ ਕਈ ਇਲਾਕਿਆਂ ਤੋਂ ਫਿਰ ਵੀ ਰਿਪੋਰਟਸ ਆ ਰਹੀਆਂ ਨੇ ਵੀ ਕਿਤੇ ਕਿਤੇ ਪਾਣੀ ਹੱਲੇ ਵੱਧਦਾ ਵੀ ਨਜ਼ਰ ਆ ਰਿਹਾ। ਸੋ ਦੱਸਿਓ ਤਾਜ਼ਾ ਅਪਡੇਟ ਕੀ ਹੈ ਇਸ ਵਕਤ ਪੰਜਾਬ ਦੇ ਹੜ੍ਹਾਂ ਦੇ ਹਾਲਾਤਾਂ ਦੀ ਤੇ ਕਿੰਨੀਆਂ ਮੌਤਾਂ ਹੁਣ ਤੱਕ ਹੋ ਚੁੱਕੀਆਂ ਨੇ?
ਮਨਦੀਪ ਜੀ, ਪੰਜਾਬ ਅਜੇ ਵੀ ਇੱਕ ਬਹੁਤ ਵੱਡੀ ਤਰਾਸਦੀ ਦਾ ਸਾਹਮਣਾ ਕਰ ਰਿਹਾ ਹੈ। ਪੰਜਾਬ ਦੇ ਵਿੱਚ ਹੁਣ ਤੱਕ 43 ਮੌਤਾਂ ਜਿਹੜੀਆਂ ਉਹ ਹੜ੍ਹਾਂ ਕਰਕੇ ਹੋ ਚੁੱਕੀਆਂ ਨੇ। ਹਾਲਾਂਕਿ ਕੁਝ ਮੌਤਾਂ ਹੋਰ ਵੀ ਹੋਣਗੀਆਂ ਇਸ ਤੋਂ ਇਲਾਵਾ, ਘਰ ਡਿੱਗਣ ਨਾਲ, ਸੱਪ ਲੜਨ ਦੇ ਨਾਲ ਪਾਣੀ ਚੋਂ, ਜਿਹੜੀਆਂ ਕਾਊਂਟ ਉਸ ਰੂਪ ਦੇ ਵਿੱਚ ਨਹੀਂ ਹੋ ਪਾਈਆਂ ਹੋਣੀਆਂ। ਤਾਂ 43 ਮੌਤਾਂ ਦੀ ਪੁਸ਼ਟੀ ਸਰਕਾਰ ਦੇ ਵੱਲੋਂ ਕਰ ਦਿੱਤੀ ਗਈ ਹੈ। ਭਾਖੜਾ ਦੇ ਉੱਤੇ ਪਾਣੀ ਦਾ ਪੱਧਰ ਹੈਗਾ ਜਿਹੜਾ, ਉਹ ਖਤਰੇ ਦੇ ਨਿਸ਼ਾਨ ਤੋਂ ਇੰਚਾਂ 'ਚ ਘੱਟ ਰਹਿ ਗਿਆ, ਲੈਸ ਦੈਨ 1 ਫੀਟ। ਔਰ ਇਹ ਜਿਹੜੀ ਸਥਿਤੀ ਬਣੀ ਹੋਈ ਹੈ, ਸਥਿਤੀ ਬਿਆਨ ਕਰ ਰਹੀ ਹੈ ਕਿ ਪਾਣੀ ਲਗਾਤਾਰ ਪਹਾੜਾਂ ਦੇ ਵਿੱਚੋਂ ਆ ਰਿਹਾ ਹੈਗਾ। ਸਾਡੀ ਸੁਪਰੀਮ ਕੋਰਟ ਨੇ ਇਸ ਵਿਸ਼ੇ ਦਾ ਖੁਦ ਨੋਟਿਸ ਲੈ ਕੇ ਤਿੰਨਾਂ ਰਾਜਾਂ ਨੂੰ ਜਿਹੜਾ ਗਾ ਔਰ ਸੈਂਟਰ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ।
ਜੀ।
ਉਹਦੇ ਚ ਮਨਦੀਪ ਜੀ, ਜਿਹੜੀ ਗੱਲ ਸੁਪਰੀਮ ਕੋਰਟ ਦੇ ਵਿੱਚ ਸਾਹਮਣੇ ਆਈ ਆ, ਬਹੁਤ ਸਾਰੇ ਦਰਖਤਾਂ ਦੀਆਂ ਕੱਲੀਆਂ ਜੜਾਂ ਜਿਹੜੀਆਂ ਉਹ ਪਾਣੀ 'ਚ ਤੈਰਦੀਆਂ ਆਈਆਂ, ਉੱਪਰੋਂ ਦਰਖਤ ਵੱਢੇ ਹੋਏ ਨੇ।
ਜੀ।
ਉਹ ਹੁਣ ਪਤਾ ਲੱਗਦਾ ਕਿਉਂਕਿ ਪਹਾੜੀ ਏਰੀਏ ਦੇ ਵਿੱਚ ਕਿਹੜਾ ਕੋਈ ਜਾ ਕੇ ਪਤਾ ਕਰਦਾ। ਮਤਲਬ ਉੱਥੇ ਕਿਸ ਰੂਪ ਦੇ ਵਿੱਚ ਦਰਖਤਾਂ ਦੀ ਗੈਰ ਕਾਨੂੰਨੀ ਕਟਾਈ ਹੋਈ, ਕਿਸ ਰੂਪ ਦੇ ਵਿੱਚ ਉੱਥੇ ਕੁਦਰਤ ਦੇ ਨਾਲ ਛੇੜਛਾੜ ਹੋਈ, ਜਿਹਦਾ ਖਮਿਆਜਾ ਜਿਹੜਾ ਗਾ ਉਹ ਇਸ ਰੂਪ ਦੇ ਵਿੱਚ ਭੁਗਤਣਾ ਪੈ ਰਿਹਾ। ਤਾਂ ਸੁਪਰੀਮ ਕੋਰਟ ਨੇ ਨੋਟਿਸ ਲੈ ਲਿਆ, ਤਾਂ ਕਹਾਣੀ ਜਿਹੜੀ ਉਹ ਸਾਹਮਣੇ ਆਈ ਵੀ ਕੱਲੀਆਂ ਜੜਾਂ ਤੁਰੀਆਂ ਫਿਰਦੀਆਂ ਨੇ ਪਾਣੀ ਦੇ ਵਿੱਚ, ਇਹ ਹਾਲਤ ਜਿਹੜੀ ਉਹ ਬਣੀ ਹੋਈ ਹੈ। ਸੋ ਡੁੱਬ ਸਾਡਾ ਪੰਜਾਬ ਰਿਹਾ ਗਾ।
ਜੀ।
ਪੰਜਾਬ ਦੇ ਗੁਰਦਾਸਪੁਰ, ਪਠਾਨਕੋਟ, ਸ਼੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਇਹ ਜਿਹੜੇ ਜ਼ਿਲ੍ਹੇ ਨੇ ਰੋਪੜ ਤੋਂ ਲੈ ਕੇ, ਇਹ ਸਾਰੇ ਇਸ ਵਕਤ ਮਾਰ ਦੇ ਵਿੱਚ ਨੇ। ਉਧਰ ਘੱਗਰ ਦੀ ਮਾਰ ਦੇ ਹੇਠ ਪਟਿਆਲਾ, ਸੰਗਰੂਰ, ਮਾਨਸਾ ਦਾ ਏਰੀਆ ਜਿਹੜਾ ਉਹ ਪੈਂਦਾ ਨਜ਼ਰ ਆ ਰਿਹਾ। ਉਦੋਂ ਗਾਹਾਂ ਘੱਗਰ ਹਰਿਆਣੇ ਚ ਜਾ ਵੜੀ, ਹਰਿਆਣੇ ਦੇ ਵਿੱਚ ਜਾ ਕੇ ਵੀ ਉਹਦੇ ਵੱਲੋਂ, ਘੱਗਰ ਦੇ ਵੱਲੋਂ ਨੁਕਸਾਨ ਕੀਤੇ ਜਾਣ ਦਾ ਖਦਸ਼ਾ ਗਾ ਜਿਹੜਾ ਉਹ ਜ਼ਾਹਰ ਕੀਤਾ ਜਾ ਰਿਹਾ। ਇਹ ਸਾਰੇ ਦੇ ਦਰਮਿਆਨ ਹਰਿਆਣਾ ਔਰ ਰਾਜਸਥਾਨ ਨੇ ਕਹਿ ਦਿੱਤਾ, ਸਪੈਸ਼ਲੀ ਕਿ ਸਾਨੂੰ ਹੋਰ ਪਾਣੀ ਦੀ ਲੋੜ ਜਿਹੜੀ ਉਹ ਨਹੀਂ ਹੈ, ਨਹਿਰਾਂ ਰਾਹੀਂ ਪਾਣੀ ਨਾ ਛੱਡਿਆ ਜਾਵੇ। ਇਹ ਜਿਹੜੀ ਮਤਲਬ ਕਿਉਂਕਿ ਹੁਣ ਤੱਕ ਇਹ ਸਿਰਫ ਗੱਲਾਂ ਸੀਗੀਆਂ ਕਿ ਰਾਜਸਥਾਨ ਵਾਲੇ ਪਾਣੀ ਲੈਣ ਤੋਂ ਇਨਕਾਰ ਕਰ ਰਹੇ ਆ, ਹਰਿਆਣਾ, ਪਰ ਹੁਣ ਉਹਨਾਂ ਨੇ ਆਫੀਸ਼ੀਅਲੀ ਉਹਨਾਂ ਦੇ ਅਫਸਰਾਂ ਨੇ ਜਿਹੜੇ ਉਹ ਚਿੱਠੀ ਪੱਤਰ ਜਾਰੀ ਕਰ ਦਿੱਤੇ ਨੇ ਕਿ ਸਾਨੂੰ ਹੋਰ ਪਾਣੀ ਦੀ ਲੋੜ ਹੈ ਜਿਹੜੀ ਨਹਿਰਾਂ ਰਾਹੀਂ ਨਹੀਂ ਆ।
ਜੀ ਜੀ।
ਸੋ ਕਹਿਣ ਦਾ ਭਾਵ ਜਿਹੜਾ ਰਿਪੇਰੀਅਨ ਲਾਅ ਵੀ ਆ ਮਨਦੀਪ ਜੀ ਇੱਥੇ, ਕਿਉਂਕਿ ਨਾਲ ਦੀ ਨਾਲ ਸਾਨੂੰ ਰਿਪੇਰੀਅਨ ਲਾਅ ਦਾ ਵੀ ਜ਼ਿਕਰ ਕਰਨਾ ਬਹੁਤ ਜ਼ਰੂਰੀ ਆ ਕਿ ਰਿਪੇਰੀਅਨ ਲਾਅ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਜਿਹੜਾ ਗਾ ਉਹ ਪਾਣੀਆਂ ਦੀ ਵੰਡ ਕਰਦਾ ਗਾ ਕਿ ਜਿਹੜੇ ਸੂਬੇ ਸਭ ਤੋਂ ਵੱਧ ਖਮਿਆਜਾ ਜਿਹੜਾ ਉਹ ਹੜ੍ਹਾਂ ਦਾ ਭੁਗਤਦੇ ਨੇ, ਪਾਣੀਆਂ ਤੇ ਪਹਿਲਾ ਹੱਕ ਵੀ ਉਹਨਾਂ ਦਾ।
ਜੀ
ਰਿਪੇਰੀਅਨ ਲਾਅ ਜਦੋਂ ਪੰਜਾਬ ਰਿਪੇਰੀਅਨ ਲਾਅ ਦੇ ਅਕੋਰਡਿੰਗ ਪਾਣੀ ਮੰਗਦਾ ਗਾ ਸੋਕੇ ਵੇਲੇ, ਉਦੋਂ ਪੰਜਾਬ ਦੀ ਸੁਣੀ ਨਹੀਂ ਜਾਂਦੀ। ਹੁਣ ਬਾਕੀ ਸੂਬੇ ਇਨਕਾਰ ਕਰ ਰਹੇ ਨੇ, ਹੁਣ ਖਮਿਆਜਾ ਕੌਣ ਭੁਗਤ ਰਿਹਾ? ਪੰਜਾਬ। ਸੋ ਇਹ ਸਥਿਤੀ ਜਿਹੜੀ ਦਾ ਪੰਜਾਬ ਅੱਜ ਸਾਹਮਣਾ ਕਰ ਰਿਹਾ ਹੈ, ਪੰਜਾਬ ਦੀ 3.5 ਲੱਖ ਜਿਹੜੀ ਆਬਾਦੀ ਹੈਗੀ ਉਹ ਇਹਨਾਂ ਹੜ੍ਹਾਂ ਤੋਂ ਪ੍ਰਭਾਵਿਤ ਹੋਈ ਆ।
ਜੀ
4.5 ਲੱਖ ਏਕੜ ਤੋਂ ਵੱਧ ਜਿਹੜੀ ਸਾਡੀ ਜ਼ਮੀਨ ਹੈ ਉਹ ਇਸ ਵਕਤ ਤਹਿਸ ਨਹਿਸ ਹੋ ਚੁੱਕੀ ਹੈ ਹੜ੍ਹਾਂ ਦੀ ਮਾਰ ਦੇ ਕਰਕੇ, ਔਰ ਚੱਲਦੀਆਂ ਹੋਈਆਂ ਖੇਤਾਂ 'ਚ ਕਿਸ਼ਤੀਆਂ ਨੇ ਜਿਹੜੀਆਂ ਉਹ ਐਂ ਲੱਗਦਾ ਬਹੁਤੇ ਕਿਸਾਨਾਂ ਨੂੰ ਜਿਵੇਂ ਹਿੱਕ ਤੋਂ ਦੀ ਲੰਘਦੀਆਂ ਹੁੰਦੀਆਂ ਨੇ ਰਾਤ ਨੂੰ ਪਿਆਂ ਦੇ।
ਜੀ
ਇਹ ਸਥਿਤੀ ਜਿਹੜੀ ਮਤਲਬ ਇਮੋਸ਼ਨਲੀ ਜਿਹੜੀ ਸਥਿਤੀ ਉਹ ਸਮਝਣੀ ਬਹੁਤ ਜ਼ਰੂਰੀ ਆ। ਇਹ ਸਾਰੇ ਦੇ ਦਰਮਿਆਨ ਸੈਂਟਰ ਦੀਆਂ ਟੀਮਾਂ ਵੀ ਪੰਜਾਬ ਪਹੁੰਚੀਆਂ ਹੋਈਆਂ ਨੇ।
ਜੀ
ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਪੰਜਾਬ ਕੱਲ ਆਏ ਦੌਰਾ ਕਰਨ, ਸੁਨੀਲ ਜਾਖੜ ਉਹਨਾਂ ਨਾਲ ਦੂਸਰੇ ਜਿਹੜੇ ਰੇਲਵੇ ਰਾਜ ਮੰਤਰੀ ਰਵਨੀਤ ਬਿੱਟੂ ਉਹ ਨਾਲ ਸੀਗੇ।
ਜੀ
ਟਰੈਕਟਰ ਦੇ ਉੱਤੇ ਉਹਨਾਂ ਨੇ ਗੇੜਾ ਦਿੱਤਾ, ਥੋੜੇ ਪਾਣੀ ਦੇ ਵਿੱਚ ਵੀ ਗਏ, ਔਰ ਉਧਰੋਂ ਅਰਵਿੰਦ ਕੇਜਰੀਵਾਲ ਵੀ ਪੰਜਾਬ ਆਏ ਹੋਏ ਸੀਗੇ।
ਜੀ। ਪੱਤੀ ਸਾਹਿਬ, ਗੱਲ ਆਉਂਦੇ ਆਪਾਂ ਲੀਡਰਾਂ ਦੀਆਂ ਗੇੜੀਆਂ ਤੇ ਵੀ ਆਉਂਦੇ ਹਾਂ, ਪਰ ਤੁਸੀਂ ਇੱਕ ਜ਼ਿਕਰ ਕੀਤਾ ਸੀ ਵੀ ਸੁਪਰੀਮ ਕੋਰਟ ਨੇ ਨੋਟਿਸ ਲੈ ਲਿਆ ਵੀ ਜਿਹੜੇ ਜੜ੍ਹਾਂ ਤੈਰ ਕੇ ਮੁੱਢ ਵੱਢੇ ਹੋਏ ਰੁੱਖਾਂ ਦੇ ਆਏ ਨੇ।
ਤਾਂ ਇਹ
ਚੰਗੀ ਗੱਲ ਹੈ ਵੀ ਕੁਦਰਤ ਨਾਲ ਜਿਹੜੀ ਛੇੜਛਾੜ ਹੋਈ ਉਹ ਨੋਟਿਸ ਲਿਆ। ਪਰ ਦੋ ਗੱਲਾਂ ਹੋਰ ਨੇ। ਇੱਕ ਤਾਂ ਚਲੋ ਹੁਣ ਆਪਾਂ ਇਸ ਹੜ੍ਹਾਂ 'ਚ ਇਹ ਵੀ ਪਤਾ ਲੱਗ ਗਿਆ ਵੀ ਸਰਕਾਰ ਤੇ ਲੋਕਾਂ ਨੂੰ ਵੱਖੋ ਵੱਖ ਰੱਖ ਕੇ ਦੇਖਣਾ ਚਾਹੀਦਾ। ਹੁਣ ਸਰਕਾਰਾਂ ਨੇ ਹੱਥ ਖੜ੍ਹੇ ਕੀਤੇ ਨੇ, ਸਾਨੂੰ ਹੋਰ ਪਾਣੀ ਨਹੀਂ ਚਾਹੀਦਾ, ਪਰ ਉਹਨਾਂ ਹੀ ਸੂਬਿਆਂ ਤੋਂ ਜਿਹੜੀ ਰਾਹਤ ਸਮੱਗਰੀ ਵੀ ਆ ਰਹੀ ਆ, ਜੋ ਹੁਣੇ ਮੈਂ ਮਨਦੀਪ ਪੂਨੀਆ ਉਹਨਾਂ ਦੀ ਰਿਪੋਰਟ ਵੀ ਦੇਖ ਰਿਹਾ ਸੀ ਵੀ ਉੱਥੇ ਰਸਦ ਵਾਧੂ ਪਈ ਹੈ। ਪਰ ਪੱਤੀ ਸਾਹਿਬ, ਜਿਸ ਤਰੀਕੇ ਨਾਲ ਡੈਮ ਮੈਨੇਜ ਕੀਤੇ ਜਾ ਰਹੇ ਨੇ, ਜਿਸ ਤਰੀਕੇ ਨਾਲ ਪਾਣੀ ਜਮ੍ਹਾਂ ਕਰਕੇ ਛੱਡਿਆ ਜਾ ਰਿਹਾ, ਕਿ ਇਸ ਸੰਬੰਧੀ ਵੀ ਕੋਈ ਸੁਪਰੀਮ ਕੋਰਟ ਸੁਣੇਗਾ ਜਾਂ ਅਦਾਲਤ ਦੇ ਵਿੱਚ ਕਿਤੇ ਜਾ ਕੇ ਕੋਈ ਸੁਣਵਾਈ ਹੋਵੇਗੀ ਇਸ ਚੀਜ਼ ਦੀ ਵੀ?
ਦੇਖੋ, ਇਹਦੀ ਸੁਣਵਾਈ ਜਿਹੜੀ ਅਦਾਲਤ ਦੇ ਵਿੱਚ ਉਹ ਪਹਿਲਾਂ ਆਲਰੇਡੀ ਚੱਲ ਰਹੀ ਸੀਗੀ। ਇਹ ਤਾਂ ਸਾਡੇ ਪੰਜਾਬ ਸਰਕਾਰ ਦੀ ਇੱਥੇ ਬਹੁਤ ਜ਼ਿਆਦਾ ਨਲਾਇਕੀ ਨਜ਼ਰ ਆ ਰਹੀ ਆ ਕਿ ਉਹਨਾਂ ਨੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨਾਲ ਪਹਿਲਾਂ ਰਾਬਤਾ ਨਹੀਂ ਕੀਤਾ। ਮਨਦੀਪ ਜੀ, ਹੋਇਆ ਕੀ ਆ ਜਿਹੜਾ ਪ੍ਰੈਕਟੀਕਲੀ ਦੋ ਤਿੰਨ ਚੀਜ਼ਾਂ ਜਿਹੜੀਆਂ ਬਹੁਤ ਅਹਿਮ ਵਾਪਰੀਆਂ। ਪਹਿਲੀ ਗੱਲ ਕਿ ਮਈ ਜੂਨ ਦੇ ਵਿੱਚ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ ਪਾਣੀ ਛੱਡਣਾ ਬਣਦਾ ਸੀਗਾ, ਉਦੋਂ ਡੈਮ ਖਾਲੀ ਕਰਨਾ ਬਣਦਾ ਸੀ ਕਾਫੀ ਹੱਦ ਤੱਕ, ਕਿਉਂਕਿ ਪਤਾ ਸੀ ਬਰਸਾਤਾਂ ਪੈਣੀਆਂ, ਮੀਂਹ ਆਉਣੇ ਆ ਔਰ ਉਹਦੇ ਕਰਕੇ ਡੈਮ ਭਰਨਾ, ਮਈ ਜੂਨ ਦੇ ਵਿੱਚ ਉਹ ਖਾਲੀ ਕਰਨਾ ਬਣਦਾ ਸੀ। ਇਹਨਾਂ ਨੇ ਪਾਣੀ ਜਿਹੜਾ ਉਹ ਮਈ ਜੂਨ ਦੇ ਵਿੱਚ ਨਹੀਂ ਛੱਡਿਆ। ਸੈਕੰਡ ਕਿ ਜਿਹੜੇ ਡਰੇਨਾਂ ਨੇ ਉਹਨਾਂ ਦੀ ਸਫਾਈ ਹੋਣੀ ਬਣਦੀ ਸੀ, ਉਹਨਾਂ ਦੀ ਸਫਾਈ ਨਹੀਂ ਕੀਤੀ। ਹੁਣ ਜਦੋਂ ਇੱਕੇ ਲਖਤ ਡੈਮ ਭਰ ਗਿਆ, ਪਾਣੀ ਹਿਮਾਚਲ ਚੋਂ ਬਹੁਤ ਆ ਗਿਆ, ਤਾਂ ਉਦੋਂ ਬਾਅਦ ਇਹਨਾਂ ਨੇ ਇੱਕੇ ਲਖਤ ਪਾਣੀ ਛੱਡਤਾ, ਡਰੇਨਾਂ ਦੀ ਸਫਾਈ ਨਹੀਂ ਸੀ, ਉਹ ਲੋਕਾਂ ਦੇ ਘਰਾਂ 'ਚ, ਲੋਕਾਂ ਦੇ ਖੇਤਾਂ 'ਚ ਜਿਹੜਾ ਉਹ ਜਾ ਵੜਿਆ। ਹੁਣ ਤੁਸੀਂ ਦੇਖੋ ਵੀ ਬੰਨ ਟੁੱਟ ਰਹੇ ਨੇ, ਇਹ ਬੰਨ ਨਹੀਂ ਟੁੱਟਣੇ ਚਾਹੀਦੇ ਸੀ। ਗੈਰ ਕਾਨੂੰਨੀ ਕਟਾਈ ਵੀ ਇਹਦਾ ਰੁੱਖਾਂ ਦੀ ਇੱਕ ਕਾਰਨ ਹੈ, ਲੇਕਿਨ ਇਹਦੇ ਪਿੱਛੇ ਮਤਲਬ ਉਹ ਮਨਸ਼ਾ ਜ਼ਾਹਰ ਹੁੰਦੀ ਹੈ ਸਰਕਾਰਾਂ ਦੀ ਕਿ ਇਹਨਾਂ ਨੇ ਉੱਥੇ ਧੇਲਾ ਲਾਇਆ ਹੀ ਨਹੀਂ ਹੈਗਾ। ਜੇ ਪਿਛਲੇ ਸਮਿਆਂ ਦੇ ਵਿੱਚ ਧੇਲਾ ਲਾਇਆ ਹੁੰਦਾ ਤਾਂ ਜੇ ਨੌਬਤ ਨਾ ਆਉਂਦੀ। ਹੁਣ ਹੜ੍ਹਾਂ ਦੇ ਵਿੱਚ ਬਾਂਹ ਕੌਣ ਫੜ ਰਿਹਾ? ਬਾਂਹ ਫੜ ਰਹੇ ਨੇ ਪੰਜਾਬੀ ਜਾਂ ਬਾਹਰਲੇ ਸੂਬਿਆਂ ਤੋਂ, ਜਿਵੇਂ ਤੁਸੀਂ ਜ਼ਿਕਰ ਕੀਤਾ ਰਸਦ ਆ ਰਹੀ ਹੈ, ਉੱਥੇ ਕਾਹੇ ਦੀ ਘਾਟ ਨਹੀਂ, ਖਾਣ ਪੀਣ ਪਹਿਨਣ ਸਾਰਾ ਕੁਝ ਉੱਥੇ ਪਹੁੰਚ ਰਿਹਾ ਹੈ। ਇਹ ਸਾਡੇ ਪੰਜਾਬੀਆਂ ਦੀ, ਸਿੱਖ ਭਾਈਚਾਰੇ ਦੀ ਔਰ ਬਾਕੀ ਸੂਬਿਆਂ ਦੀ ਫਰਾਖ ਦਿਲੀ ਹੈ ਕਿ ਏਡੀ ਵੱਡੀ ਪੱਧਰ ਦੇ ਉੱਤੇ ਉੱਤੇ ਚੀਜ਼ਾਂ ਪਹੁੰਚ ਰਹੀਆਂ। ਲੇਕਿਨ ਮਸਲਾ ਸਿਰਫ ਹੜ੍ਹਾਂ ਤੱਕ ਦਾ ਸੀਮਿਤ ਨਹੀਂ ਹੈ, ਇਦੋਂ ਗਾਹਾਂ ਬਹੁਤ ਕਾਹੇ ਦੀ ਲੋੜ ਹੈ। ਚਮੜੀ ਦੀਆਂ, ਸਕਿਨ ਦੀਆਂ ਬਿਮਾਰੀਆਂ ਉੱਥੇ ਫੈਲਣ ਦਾ ਖਦਸ਼ਾ ਹੈ ਔਰ ਜਿੰਨੀ ਤੂੜੀ ਨੁਕਸਾਨ ਹੋ ਗਈ, ਹਰਾ ਚਾਰਾ ਦਾ ਨੁਕਸਾਨ ਹੋ ਗਿਆ, ਜਿੰਨੀਆਂ ਫਸਲਾਂ ਦਾ ਨੁਕਸਾਨ ਹੋ ਗਿਆ, ਉਹਨਾਂ ਦੇ ਮੁਆਵਜ਼ੇ ਦੇ ਸਵਾਲ ਨੇ ਔਰ ਆਉਣ ਵਾਲੇ ਸਮੇਂ 'ਚ ਪੈਰਾਂ ਸਿਰ ਹੋਣ ਦੇ ਸਵਾਲ ਖੜੇ ਨੇ। ਸੋ ਸੁਪਰੀਮ ਕੋਰਟ ਨੇ ਨੋਟਿਸ ਤਾਂ ਜ਼ਰੂਰ ਲਿਆ ਗਾ, ਲੇਕਿਨ ਵਾਕਿਆ ਹੀ ਸਵਾਲ ਇਹ ਬਣਦਾ ਗਾ ਕਿ ਹੁਣ ਉਹ ਸੂਬੇ ਮੰਨਣ ਨਾ ਮੰਨਣ, ਉਧਰ ਪਾਣੀ ਛੱਡਣਾ ਬਣਦਾ ਹੈ ਜਿੰਨਾ ਉਹਨਾਂ ਨੂੰ ਜਾ ਰਿਹਾ ਸੀਗਾ। ਸੈਕਿੰਡ ਗੱਲ ਕਿ ਪੰਜਾਬ ਸਰਕਾਰ ਨੂੰ ਵੀ ਇਸ ਵਿਸ਼ੇ ਦੇ ਉੱਪਰ ਜਿਹੜੀ ਆ ਉਹ ਆਪਣੀ ਗਲਤੀ ਸਵੀਕਾਰ ਕਰਨੀ ਚਾਹੀਦੀ ਆ, ਡਰੇਨਾਂ ਸਾਫ਼ ਨਹੀਂ ਕੀਤੀਆਂ ਔਰ ਇਹਦੇ ਪਿੱਛੇ ਮਤਲਬ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਉਹਨਾਂ ਦੀ ਘਾਟ ਵੀ ਜਿਹੜੀ ਨਜ਼ਰ ਆਉਂਦੀ ਹੈ ਕਿ ਉਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਬੰਨ ਮਜ਼ਬੂਤ ਨਹੀਂ ਕੀਤੇ, ਕਿਨਾਰੇ ਮਜ਼ਬੂਤ ਨਹੀਂ ਕੀਤੇ ਦਰਿਆਵਾਂ ਦੇ, ਜਿਹਦਾ ਖਮਿਆਜਾ ਇਹ ਸਾਰਾ ਸਾਨੂੰ ਭੁਗਤਣਾ ਪੈ ਰਿਹਾ ਜੀ।
ਜੀ, ਤੇ ਹੁਣ ਆਪਾਂ ਪੱਤੀ ਸਾਹਿਬ ਗੱਲਬਾਤ ਕਰਦੇ ਹਾਂ ਜੋ ਸਿਆਸਤ ਹੋ ਰਹੀ ਹੈ ਇਸ ਦੇ ਦੌਰਾਨ। ਕੱਲ੍ਹ ਅਰਵਿੰਦ ਕੇਜਰੀਵਾਲ ਸੁਪਰੀਮੋ ਆਮ ਆਦਮੀ ਪਾਰਟੀ, ਉਹਨਾਂ ਨੇ ਪੰਜਾਬ ਆਉਣਾ ਸੀਗਾ ਤੇ ਹੁਣ ਤੱਕ ਤੇ ਇਹੀ ਹੁੰਦਾ ਰਿਹਾ ਕਿ ਜਦੋਂ ਵੀ ਆਉਂਦੇ ਨੇ ਨਾਲ ਭਗਵੰਤ ਮਾਨ ਹੋਣਾਂ ਨੂੰ ਲੈ ਲੈਂਦੇ ਨੇ, ਮੁੱਖ ਮੰਤਰੀ ਸਾਹਿਬ ਨੂੰ, ਤੇ ਕਿਤੇ ਬਾਹਰ ਵੀ ਜਾਣਾ ਹੋਵੇ ਤੇ ਫਿਰ ਨਾਲ ਹੈਲੀਕਾਪਟਰ ਦੇ ਜਹਾਜ਼ਾਂ ਦੇ ਝੂਟੇ ਜਿਹੜੇ ਉਹ ਮਿਲ ਜਾਂਦੇ ਨੇ ਪੰਜਾਬ ਦੇ ਸਿਰੋਂ। ਪਰ ਕੱਲ੍ਹ ਜਿਵੇਂ ਹੀ ਉਹ ਪੰਜਾਬ ਆਏ ਤਾਂ ਮੁੱਖ ਮੰਤਰੀ ਸਾਹਿਬ ਨੂੰ ਬੁਖਾਰ ਚੜ੍ਹਿਆ ਤੇ ਉਸ ਤੋਂ ਬਾਅਦ ਗੱਡੀਆਂ ਵਿੱਚ ਹੀ ਦੌਰਾ ਕਰਕੇ ਤੇ ਕਹਿੰਦੇ ਸ਼ਾਮ ਨੂੰ ਗੱਡੀਆਂ 'ਚ ਹੀ ਉਹ ਵਾਪਸ ਏਅਰਪੋਰਟ ਤੋਂ ਵਾਪਸ ਚਲੇ ਗਏ। ਸੋ ਦੱਸਿਓ ਇਹ ਦੌਰਾ ਕਿਸ ਤਰੀਕੇ ਦਾ ਰਿਹਾ? ਦੂਜੇ ਪਾਸੇ ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਹੁਣੀ ਵੀ ਟਰੈਕਟਰ ਉੱਤੇ ਬੈਠੇ ਦਿਖਾਈ ਦੇ ਰਹੇ ਸੀਗੇ। ਕਿਸ ਤਰੀਕੇ ਦੀ ਕੱਲ੍ਹ ਦੀ ਸਿਆਸਤ ਰਹੀ ਇਸ ਹੜ੍ਹਾਂ ਨੂੰ ਲੈ ਕੇ?
ਦੇਖੋ, ਸਿਆਸਤ ਪੂਰੀ ਹੋ ਰਹੀ ਆ, ਪਾ ਕੇ ਚਿੱਟੇ ਕੁੜਤੇ ਪਜਾਮੇ ਮਤਲਬ ਬਹੁਤੇ ਜਿਹੜੇ ਲੀਡਰ ਨੇ ਉਹ ਜਾ ਕੇ ਉੱਥੇ ਪਾਣੀ 'ਚ ਫੋਟੋਆਂ ਖਿਚਾਉਂਦੇ ਨੇ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਕਿਸ਼ਤੀਆਂ ਦੇ ਵਿੱਚ ਉਹ ਕੀ ਕਰਦੇ ਨੇ।
ਹਨਾ, ਐ ਗੇੜੇ ਜੇ ਦੇ ਕੇ ਤੁਸੀਂ ਦੇਖੋ ਬਹੁਤ ਸਾਰੇ ਪੇਜਾਂ ਦੇ ਉੱਤੇ ਵੀ ਉਹ ਕਿਸ਼ਤੀਆਂ 'ਚ ਗੇੜੇ ਦੇ ਕੇ ਉਸ ਤੋਂ ਬਾਅਦ ਫੋਟੋਆਂ ਕਰਾਈਆਂ, ਸੈਲਫੀਆਂ ਲਈਆਂ ਤੇ ਤੁਰਦੇ ਬਣੇ। ਇਹ ਸਥਿਤੀ ਬਣੀ ਹੋਈ ਆ ਬਹੁਤੇ ਲੀਡਰਾਂ ਦੀ। ਭੁੰਜੇ ਬਹਿ ਕੇ ਰੋਟੀ ਖਾ ਲਈ ਔਰ ਉੱਥੇ ਜਾ ਕੇ ਮਤਲਬ ਜਿਹੜੇ ਕੰਮ ਇਹਨਾਂ ਦੇ ਕਰਨ ਵਾਲੇ ਨੇ ਉਹ ਤਾਂ ਦਫ਼ਤਰਾਂ 'ਚ ਬਹਿ ਕੇ ਵੀ ਹੋ ਸਕਦੇ ਨੇ। ਸੋ ਕੱਲ ਜਦੋਂ ਕੇਜਰੀਵਾਲ ਆਏ, ਕੇਜਰੀਵਾਲ ਭਗਵੰਤ ਮਾਨ ਨੂੰ ਨਾਲ ਲੈ ਕੇ ਜਾਂਦੇ ਨੇ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਜੇ ਨਾਲ ਭਗਵੰਤ ਮਾਨ ਤੁਰੂ Z+ ਰੱਖਿਆ ਤੁਰੂ, ਜੇ ਭਗਵੰਤ ਮਾਨ ਨਾਲ ਤੁਰੂ ਜਹਾਜ਼ ਵੀ ਤੁਰੂ, ਜੇ ਭਗਵੰਤ ਮਾਨ ਨਾਲ ਤੁਰੂ ਮੀਡੀਆ ਵੀ ਤੁਰੂ। ਹੁਣ ਅਰਵਿੰਦ ਕੇਜਰੀਵਾਲ ਤਾਂ ਨਾ MLA ਆ ਨਾ MP ਆ, ਉਹ ਤਾਂ ਪੰਚਾਇਤ ਮੈਂਬਰ ਵੀ ਹੈ ਨਹੀਂ ਜੇ ਸਿੱਧੇ ਸ਼ਬਦਾਂ 'ਚ ਕਹਿਣਾ ਹੋਵੇ। ਤਾਂ ਉਹ ਕੱਲ 2 ਦਿਨਾਂ ਦੌਰੇ ਦੇ ਉੱਤੇ ਪੰਜਾਬ ਆਏ। ਹੁਣ ਭਗਵੰਤ ਮਾਨ ਹੋਰਾਂ ਨੇ ਉਹਨਾਂ ਨਾਲ ਗੁਰਦਾਸਪੁਰ ਜਾਣਾ ਸੀ। ਕੇਜਰੀਵਾਲ ਉਸੇ ਤਹਿਤ ਭਗਵੰਤ ਮਾਨ ਦੀ ਰਿਹਾਇਸ਼ ਤੇ ਪਹੁੰਚੇ, ਕਿਹਾ ਵੀ ਚੱਲ ਭਾਈ ਚੱਲੀਏ, ਕਹਿੰਦਾ ਜੀ ਮੈਨੂੰ ਤਾਂ ਬੁਖਾਰ ਚੜਿਆ ਹੋਇਆ। ਹੁਣ ਭਗਵੰਤ ਮਾਨ ਨੂੰ ਸੱਚੀ ਮੁੱਚੀ ਬੁਖਾਰ ਹੈ ਜਾਂ ਸਿਆਸੀ ਬੁਖਾਰ ਹੈ, ਇਹ ਤਾਂ ਆਉਣ ਵਾਲੇ ਦਿਨਾਂ 'ਚ ਗੱਲ ਸਾਹਮਣੇ ਆਊ, ਕਿਉਂਕਿ ਜਿੰਨੇ ਮਨਦੀਪ ਜੀ ਇਹਨਾਂ ਕੋਲੇ ਡਾਕਟਰ ਹੁੰਦੇ ਨੇ, ਜਿੰਨੀਆਂ ਟੀਮਾਂ ਹੁੰਦੀਆਂ ਨੇ, ਉਹ ਐ ਨਹੀਂ ਹੁੰਦਾ ਵੀ ਆਪਣੇ ਵਾਲਾ ਬੁਖਾਰ ਥੋੜੀ ਆ ਇਹ ਵੀ ਕਹਿਣਗੇ ਵੀ ਚੱਲ ਕੋਈ ਨਾ 9 ਵਜੇ ਹਸਪਤਾਲ ਖੁੱਲੂਗਾ, ਚੱਲਦੇ ਆ 10 ਵਜੇ ਨੂੰ, ਹਨਾ, ਉੱਥੇ ਜਾ ਕੇ ਉਦੋਂ ਬਾਅਦ ਘੰਟਾ ਲਾਈਨ 'ਚ ਲੱਗ ਕੇ ਸਾਰਾ ਦਿਨ ਲੰਘ ਜਾਊਗਾ, ਉਦੋਂ ਨੂੰ ਬੁਖਾਰ ਹੋਰ ਚੜ ਜਾਂਦਾ।
ਜੀ
ਇਹਨਾਂ ਦਾ ਤਾਂ ਮਤਲਬ ਆਲਰੇਡੀ ਤੁਸੀਂ ਦੇਖੋ ਵੀ ਹਯਾਤ ਹੋਟਲ ਦੇ ਵਿੱਚ ਜਿੱਥੇ ਲੁਧਿਆਣੇ ਰੁਕੇ ਸੀਗੇ, ਉੱਥੇ ਪ੍ਰਸ਼ਾਸਨਿਕ ਅਧਿਕਾਰੀ, ਡਾਕਟਰ, ਸਾਰੀਆਂ ਟੀਮਾਂ ਤੈਨਾਤ ਹੁੰਦੀਆਂ ਨੇ ਨਾਲ, ਉਹ ਤਾਂ ਸਿਰ ਦੁਖਦੇ ਤੋਂ ਵੀ ਮਤਲਬ ਸਾਰਾ ਕੁਝ ਕਰਨ ਲੱਗ ਜਾਂਦੇ ਨੇ ਟ੍ਰੀਟਮੈਂਟ।
ਜੀ
ਸੋ ਇਸ ਕਰਕੇ ਬੁਖਾਰ ਵਾਲੀ ਗੱਲ ਜਿਹੜੀ ਉਹ ਘੱਟ ਲੱਗਦੀ ਆ, ਸਿਆਸੀ ਗੱਲ ਵੱਧ ਲੱਗਦੀ ਆ। ਖੈਰ, ਉਦੋਂ ਬਾਅਦ ਕੇਜਰੀਵਾਲ ਹੋਰਾਂ ਨੇ ਫਿਰ ਜਿਹੜਾ ਤੈਅ ਦੌਰਾ ਸੀ ਗੁਰਦਾਸਪੁਰ ਵਾਲਾ, ਉੱਥੇ ਗਏ ਨਹੀਂ, ਕਿਉਂਕਿ ਸੁਰੱਖਿਆ ਨਹੀਂ ਸੀ ਉਵੇਂ ਜਾਣੀ, ਔਰ ਇਹਨਾਂ ਨੂੰ ਖਦਸ਼ਾ ਵੀ ਪੰਜਾਬੀ ਫਿਰ ਸਪੀਡ ਵੀ ਚੈੱਕ ਕਰਨ ਲੱਗ ਜਾਂਦੇ ਨੇ, ਲੋਕ ਤੱਕੇ ਪਏ ਨੇ। ਕ੍ਰਿਸ਼ਨ ਕੁਮਾਰ ਗਿਆ, ਕਹਿੰਦਾ ਕਹਾਉਂਦਾ IAS ਅਫਸਰ ਹੈ ਪਿਛਲੇ ਦਿਨੀ, ਔਰ ਲੋਕਾਂ ਨੇ ਉੱਥੇ ਮਤਲਬ ਜਿਹੜੀ ਕ੍ਰਿਸ਼ਨ ਕੁਮਾਰ ਨਾਲ ਕੀਤੀ, ਮੈਨੂੰ ਲੱਗਦਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਨਹੀਂ ਬਾਹਰ ਨਿਕਲਦਾ ਛੇਤੀ ਕੀਤੇ। ਤਾਂ ਕੇਜਰੀਵਾਲ ਫਿਰ ਤੈਅ ਦੌਰੇ ਤੇ ਗਏ ਨਹੀਂ ਜੀ। ਇਹਨਾਂ ਕੋਲ ਇੱਕ ਥੋੜਾ ਜਿਹਾ ਸੁਰੱਖਿਆ ਘੇਰਾ ਗਾ ਹੜ੍ਹਾਂ ਦੇ ਦਿਨਾਂ 'ਚ ਜਾਣ ਵਾਲਾ, ਉਹ ਹੈਗਾ ਗਾ ਇਹਨਾਂ ਦਾ ਰਾਜ ਸਭਾ ਮੈਂਬਰ ਬਾਬਾ ਸੀਚੇਵਾਲ, ਸੁਲਤਾਨਪੁਰ ਲੋਧੀ ਏਰੀਆ, ਉਹਦੇ ਕੋਲੇ ਉਹਨਾਂ ਕੁ ਸਟਰਕਚਰ ਹੈਗਾ ਵੀ ਬਾਬੇ ਕੋਲੇ ਚੱਲੋ, ਆਪਾਂ ਉੱਥੇ ਹੀ ਜਾ ਕੇ ਹਾਜ਼ਰੀ ਲਵਾਇਓ। ਮਨੀਸ਼ ਸਿਸੋਦੀਆ ਵੀ ਪਿਛਲੇ ਦਿਨੀ ਜਦੋਂ ਆਏ ਤਾਂ ਉਹ ਵੀ ਸੁਲਤਾਨਪੁਰ ਲੋਧੀ ਗਏ, ਉੱਥੇ ਬਾਬੇ ਕੋਲੇ, ਉੱਥੇ ਜਾ ਕੇ ਗੇੜਾ ਦੇ ਕੇ ਹੜ੍ਹ ਪ੍ਰਭਾਵਿਤ ਖੇਤਰ ਦਾ ਉਹ ਵਾਪਸ ਮੁੜ ਗਏ। ਕੱਲ ਕੇਜਰੀਵਾਲ ਜਿੱਥੇ ਗੁਰਦਾਸਪੁਰ ਏਰੀਏ 'ਚ ਜਾਣਾ ਸੀ ਉੱਥੇ ਨਹੀਂ ਗਏ, ਸੁਲਤਾਨਪੁਰ ਲੋਧੀ ਗਏ ਉਹਨਾਂ ਦਾ ਗੱਡੀਆਂ ਨਾਲ, ਹਾਲਾਂਕਿ ਉਹਨਾਂ ਦੇ ਅਮਨ ਅਰੋੜਾ ਵੀ ਸੀਗੇ। ਤਾਂ ਉੱਥੋਂ ਸੁਲਤਾਨਪੁਰ ਲੋਧੀ ਤੋਂ ਬਾਬਾ ਨੂੰ ਮਿਲ ਕੇ ਉਹ ਹੜ੍ਹ ਪ੍ਰਭਾਵਿਤ ਏਰੀਏ ਦਾ ਦੌਰਾ ਕਰਕੇ ਉੱਥੋਂ ਨਿਕਲ ਗਏ। ਉਹਨਾਂ ਦਾ 2 ਰੋਜ਼ਾ ਦੌਰਾ ਉਂਝ। ਅੱਜ ਭਗਵੰਤ ਮਾਨ ਨਿਕਲਦੇ ਨੇ ਹੜ੍ਹ ਪ੍ਰਭਾਵਿਤ ਖੇਤਰਾਂ 'ਚ ਜਾਂ ਨਹੀਂ, ਇਹ ਵੀ ਦੇਖਣਾ ਹੋਊ, ਕਿਉਂਕਿ ਅੱਜ 5 ਸਤੰਬਰ ਟੀਚਰਸ ਡੇ ਵੀ ਹੈ ਔਰ ਅੱਜ ਉਹਨਾਂ ਨੇ ਜਿਹੜੀ ਕੈਬਨਿਟ ਦੀ ਮੀਟਿੰਗ ਵੀ ਰੱਖੀ ਹੋਈ ਹੈ ਔਰ ਕੈਬਨਿਟ ਮੀਟਿੰਗ ਦੇ ਵਿੱਚ ਹੜ੍ਹਾਂ ਬਾਰੇ ਕੋਈ ਫੈਸਲਾ ਲਏ ਜਾਣ ਦੀ ਉਮੀਦ ਹੈ। ਇੱਕ ਫਰਕ ਜਿਹੜਾ ਨਜ਼ਰ ਆ ਰਿਹਾ ਮਨਦੀਪ ਜੀ, ਤੁਸੀਂ ਦੇਖੋ ਫਰਕ ਇਹ ਨਜ਼ਰ ਆ ਰਿਹਾ, ਭਗਵੰਤ ਮਾਨ ਵਾਹਵਾ ਬਿਮਾਰ ਹੋ ਗਿਆ ਸੀ ਪਿੱਛੇ ਜੇ, ਜਦੋਂ ਹਸਪੀਟਲ ਦਾਖਲ ਸੀ, 92 ਚੋਂ ਇੱਕ MLA ਪਤਾ ਲੈਣ ਨਹੀਂ ਸੀ ਗਿਆ, ਹੋਰ ਤਾਂ ਕਿਸੇ ਨੇ ਕੀ ਜਾਣਾ।
ਜੀ
ਕੱਲ ਮਾੜਾ ਜਿਹਾ ਬੁਖਾਰ ਚੜਿਆ, ਕੇਜਰੀਵਾਲ ਘਰੇ ਗਿਆ, ਪਤਾ ਲੈ ਕੇ ਆਇਆ। ਚਲੋ ਉਹ ਤਾਂ ਫੋਨ ਤੇ ਹੀ ਦੱਸਤਾ ਉਹਨਾਂ ਵੀ ਮਾਨ ਸਾਹਿਬ ਜਾ ਨਹੀਂ ਸਕਦੇ ਤੁਹਾਡੇ ਨਾਲ, ਲੇਕਿਨ ਫਿਰ ਵੀ ਗਿਆ। ਉਹਦਾ ਮਤਲਬ ਕੀ ਹੈ? ਮਤਲਬ ਇਹ ਹੈ ਪੰਜਾਬ ਦੀ ਸਿਆਸਤ ਦੇ ਵਿੱਚ ਕਾਫੀ ਕੁਝ ਚੱਲ ਰਿਹਾ। ਆਪਾਂ ਅੱਗੇ ਚੱਲ ਕੇ ਪਠਾਨ ਮਾਜਰੇ ਦੀ ਗੱਲ ਵੀ ਕਰਨੀ ਹੈ, ਰਮਨ ਅਰੋੜੇ ਦੀ ਗੱਲ ਵੀ ਕਰਨੀ ਹੈ।
ਜੀ
ਮਤਲਬ ਸਿਆਸਤ ਦੇ ਵਿੱਚ ਖਾਸਾ ਕੁਝ ਅਜਿਹਾ ਚੱਲ ਰਿਹਾ ਜਿਹੜਾ ਅਰਵਿੰਦ ਕੇਜਰੀਵਾਲ ਹੋਰਾਂ ਨਾਲ ਭਗਵੰਤ ਮਾਨ ਤੁਰੇ ਨਹੀਂ ਹੈਗੇ। ਗੱਲ ਦੇ ਸਿੱਟੇ ਆਉਣ ਵਾਲੇ ਦਿਨਾਂ 'ਚ ਵੱਡੇ ਨਿਕਲਣੇ ਨਜ਼ਰ ਆਉਣਗੇ, ਕਾਫੀ ਕੁਝ ਖੁੱਲ ਕੇ ਜਿਹੜਾ ਉਹ ਸਾਹਮਣੇ ਆਊਗਾ। ਸ਼ਿਵਰਾਜ ਸਿੰਘ ਚੌਹਾਨ ਹੋਰਾਂ ਨੇ ਗੇੜਾ ਜ਼ਰੂਰ ਦਿੱਤਾ ਪੰਜਾਬ ਦਾ ਔਰ ਹੜ੍ਹ ਪ੍ਰਭਾਵਿਤ ਏਰੀਆ ਦੇ ਵਿੱਚ ਗਏ ਨੇ, ਲੇਕਿਨ ਸਵਾਲ ਜਿਹੜਾ ਸਭ ਤੋਂ ਅਹਿਮ ਆ ਉਹ ਇਹ ਹੈ ਕਿ ਜਦੋਂ ਉਹ ਆਏ ਏਅਰਪੋਰਟ ਦੇ ਉੱਤੇ ਸ਼ਿਵਰਾਜ ਸਿੰਘ ਚੌਹਾਨ, ਤਾਂ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਜੀ ਉੱਥੇ ਹੀ ਜਾ ਪਹੁੰਚੇ ਏਅਰਪੋਰਟ ਤੇ। ਉਹਨਾਂ ਨੇ ਜਾ ਕੇ ਇੱਕ ਰਿਪੋਰਟ ਸੌਂਪੀ। ਉਹ ਕਹਿੰਦੇ ਜੀ ਮੈਂ ਪਿਛਲੇ 4-5 ਦਿਨਾਂ ਤੋਂ ਹੜ੍ਹ ਪ੍ਰਭਾਵਿਤ ਖੇਤਰਾਂ 'ਚ ਆ। ਇਹ ਵੀ ਇੱਕ ਪੁਆਇੰਟ ਹੈ ਮਨਦੀਪ ਜੀ ਕਿ ਮੁੱਖ ਮੰਤਰੀ ਨਾਲੋਂ ਵੱਧ ਹੜ੍ਹ ਪ੍ਰਭਾਵਿਤ ਏਰੀਏ 'ਚ ਗਵਰਨਰ ਸਾਹਿਬ ਰਹਿ ਰਹੇ ਨੇ। ਮੁੱਖ ਮੰਤਰੀ ਤਾਂ 2 ਵਾਰ ਗੇੜੇ ਕੱਢ ਕੇ ਆਏ ਨੇ, ਗਵਰਨਰ ਸਾਹਿਬ ਪਿਛਲੇ 4-5 ਦਿਨਾਂ ਤੋਂ ਨਹੀਂ। ਉਹਨਾਂ ਨੇ ਜਾ ਕੇ ਰਿਪੋਰਟ ਸੌਂਪੀ ਕਿ ਆਹ ਰਿਪੋਰਟ ਹੈ ਮੰਤਰੀ ਸਾਹਿਬ, ਪੰਜਾਬ 'ਚ ਆਹ ਨੁਕਸਾਨ ਹੋਇਆ। ਤਾਂ ਬਣਦਾ ਤਾਂ ਇਹ ਸੀ ਕਿ ਮੰਤਰੀ ਸਾਹਿਬ ਉੱਥੇ ਕੋਈ ਐਲਾਨ ਕਰਦੇ, ਲੇਕਿਨ ਉਹ ਕੱਲ ਗੇੜੇ ਦੇ ਗਏ ਜੀ, ਕੋਈ ਐਲਾਨ ਨਹੀਂ ਹੋਇਆ ਅਜੇ ਤੱਕ।
ਜੀ
ਕੋਈ ਅਜੇ ਤੱਕ ਮਤਲਬ ਸੈਂਟਰ ਨੇ ਇਸ ਵਿਸ਼ੇ ਦੇ ਉੱਤੇ ਲੋਕਾਂ ਨੂੰ ਰਾਹਤ ਨਹੀਂ ਦਿੱਤੀ ਵੱਡੀ। ਤੇ ਕੱਲ ਖੇਤਰੀ ਜਿਹੜੀਆਂ ਮਤਲਬ ਏਰੀਆ ਦੇ ਵਿੱਚ ਟੀਮਾਂ ਸੈਂਟਰ ਦੀਆਂ ਪਹੁੰਚੀਆਂ ਹੋਈਆਂ ਨੇ 3 ਦਿਨਾਂ ਦੌਰੇ ਦੇ ਉੱਤੇ, ਉਹ ਵੀ ਐਨਾਲਾਈਜ਼ ਕਰ ਰਹੀਆਂ ਨੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ। ਜੀ
ਜੀ ਬਿਲਕੁਲ ਜੀ, ਮੈਂ ਕੱਲ੍ਹ ਉਹ ਸੁਣ ਰਿਹਾ ਸੀ ਵਾਈਟ ਅਰਵਿੰਦ ਕੇਜਰੀਵਾਲ ਹੋਣਾ ਦੀ, ਕਹਿੰਦੇ ਮਾਨ ਸਾਹਿਬ ਨੇ ਮੇਰੇ ਨਾਲ ਆਉਣਾ ਸੀ, ਪਰ ਕਹਿੰਦੇ ਵੀ ਪਿਛਲੇ ਕੁਝ ਦਿਨਾਂ ਤੋਂ ਉਹ ਭੁੱਖੇ ਤਿਹਾਏ ਫਿਰ ਰਹੇ ਨੇ, ਕਹਿੰਦੇ ਹੜ੍ਹਾਂ ਦੇ ਖੇਤਰਾਂ ਦੇ ਵਿੱਚ। ਮਾਨ ਸਾਹਿਬ ਤਾਂ ਫੋਟੋਆਂ ਪਾ ਰਹੇ ਸੀ ਰੋਟੀਆਂ ਖਾਣ ਡਏ, ਉਹ ਕਿਵੇਂ ਫਰਸ਼ 'ਤੇ ਰੱਖ ਕੇ, ਫਿਰ ਉਸ ਤੋਂ ਬਾਅਦ ਉਹ ਲੁਧਿਆਣੇ ਜਿੱਥੇ ਰੁਕੇ ਆ ਉਹ ਉੱਥੇ ਤਾਂ ਭੁੱਖੇ ਰਹਿਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਖੈਰ ਜੇ ਉਹ ਕਹਿੰਦੇ ਆ ਤਾਂ ਆਪਾਂ ਥੋੜ੍ਹਾ ਜਿਹਾ ਮੰਨ ਵੀ ਲੈਂਦੇ ਹਾਂ, ਬਾਕੀ ਅਗਾਂਹ ਗੱਲ ਤਾਂ ਨਿਕਲ ਹੀ ਆਉਣੀ ਆ। ਪਰ ਪੱਤੀ ਸਾਹਿਬ, ਆਪਾਂ ਪਠਾਨ ਮਾਜਰੇ ਹੋਣ ਵਾਲੀ ਤੇ ਰਮਨ ਅਰੋੜੇ ਵਾਲੀ ਗੱਲ ਵੀ ਕਰ ਹੀ ਲੈਂਦੇ ਹਾਂ। ਇਹ ਵੀ ਮੈਨੂੰ ਲੱਗਦਾ ਕਿ ਸੱਤਾ ਜਿਹੜੇ ਬਦਲਾਅ ਦੇ ਦੌਰ ਦੇ ਵਿੱਚ ਇੱਕ ਇਹ ਬਦਲਾਅ ਇਹ ਆਇਆ ਕਿ ਪਹਿਲਾਂ ਤਾਂ ਇਹੋ ਜਿਹੀਆਂ ਖਬਰਾਂ ਆਪਾਂ ਵਿਰੋਧੀ ਧਿਰ ਦੇ ਵਿਧਾਇਕਾਂ ਲਈ ਸੁਣਦੇ ਹੁੰਦੇ ਸੀ, ਜਿਵੇਂ ਸੁਖਪਾਲ ਖਹਿਰਾ ਨਾਲ ਹੋਈ ਸੀਗੀ ਵੀ ਉਹਨਾਂ ਨੂੰ ਇੱਕ ਪਾਸੇ ਜ਼ਮਾਨਤ ਮਿਲੀ, ਹਾਲੇ ਗੇਟ ਤੋਂ ਪੈਰ ਬਾਹਰ ਰੱਖਿਆ ਹੀ ਸੀ, ਨਾਲ ਹੀ ਪੁਲਿਸ ਨੇ ਫੇਰ ਗ੍ਰਿਫਤਾਰ ਕਰ ਲਿਆ ਜੀ ਫਲਾਨੇ ਪਰਚੇ ਦੇ ਵਿੱਚ। ਕੱਲ੍ਹ ਆਪਣੇ ਵਿਧਾਇਕ ਨਾਲ ਵੀ ਇੰਝ ਹੀ ਕੀਤੀ, ਕਹਿੰਦੇ ਜਲੰਧਰ ਵਾਲੇ ਪਹਿਲਾਂ ਜ਼ਮਾਨਤ ਉਹਨਾਂ ਦੀ ਮਨਜ਼ੂਰ ਹੋਈ ਸੀ ਤੇ ਇੱਕ ਹੋਰ ਕੇਸ ਵਿੱਚ ਦੁਬਾਰਾ ਅੰਦਰ ਕਰ ਲਿਆ। ਸੋ ਇਹ 'ਤੇ ਪਹਿਲਾਂ ਥੋੜ੍ਹੀ ਪਾਇਓ ਚਾਨਣਾ ਤਾਂ ਫਿਰ ਆਪਾਂ ਪਠਾਨ ਮਾਜਰੇ ਵੱਲ ਵੀ ਜਾਂਦੇ ਹਾਂ।
ਦੇਖੋ, ਸਰਕਾਰ ਡਰੀ ਹੋਈ ਹੈ ਮਨਦੀਪ ਜੀ।
ਇੰਨੀ ਜ਼ਿਆਦਾ ਡਰੀ ਹੋਈ ਆ ਕਿ ਇਹਨਾਂ ਨੂੰ ਆਪਣੇ ਵਿਧਾਇਕ ਹੀ ਜਿਹੜੇ ਨੇ ਉਹ ਵਿਰੋਧੀ ਲੱਗਣ ਲੱਗ ਗਏ। ਜਿੱਥੋਂ ਮਾੜੀ ਜਿਹੀ ਵੀ ਕੋਈ ਚੂੰ ਕਰਦਾ ਉੱਥੇ ਹੀ ਇਹ ਚੂੜੀ ਟਾਈਟ ਕਰਦੇ ਨੇ। ਇਹ ਇਹਨਾਂ ਦੀ ਮਨਸ਼ਾ ਜ਼ਾਹਰ ਹੋ ਰਹੀ ਆ। ਰਮਨ ਅਰੋੜਾ ਜਲੰਧਰ ਕੇਂਦਰੀ ਤੋਂ ਐਮਐਲਏ ਨੇ। ਰਮਨ ਅਰੋੜਾ ਦੇ ਪਿਛਲੇ ਸਮੇਂ ਦੇ ਵਿੱਚ ਚਰਚੇ ਸੀ ਕਿ ਉਹ ਕਿਸੇ ਹੋਰ ਪਾਰਟੀ 'ਚ ਜਾ ਸਕਦੇ ਨੇ। ਇਹਨਾਂ ਨੇ ਉਸ ਦੌਰਾਨ ਰਮਨ ਅਰੋੜਾ ਦੇ ਉੱਤੇ ਕਰਪਸ਼ਨ ਦਾ ਕੇਸ ਪਾਇਆ, ਪਾ ਕੇ ਉਹਨੂੰ ਮਤਲਬ ਜੇਲ੍ਹ ਦੇ ਵਿੱਚ ਅੰਦਰ ਕੀਤਾ। ਲਗਭਗ ਪਿਛਲੇ 1.5-2 ਮਹੀਨਿਆਂ ਤੋਂ ਰਮਨ ਅਰੋੜਾ ਅੰਦਰ ਹੈ। ਜਦੋਂ ਉਹਦੀ ਜ਼ਮਾਨਤ ਹੋਈ, ਬਾਹਰ ਆਇਆ, ਤਾਂ ਇੱਕ ਹੋਰ ਠੇਕੇਦਾਰ ਤੋਂ ਐਪਲੀਕੇਸ਼ਨ ਲੈ ਕੇ ਕਿ ਇਹਦੀ ਕਰਪਸ਼ਨ ਵਾਲੇ ਮਸਲੇ ਦੇ ਵਿੱਚ ਉਹਨੂੰ ਫੇਰ ਰਿਮਾਂਡ ਦੇ ਉੱਤੇ ਲੈ ਲਿਆ, ਫੇਰ ਅੰਦਰ ਕਰਤਾ। ਹੁਣ ਇਹ ਜਿਹੜਾ ਰਵੱਈਆ ਹੈਗਾ, ਆਪਾਂ ਨਹੀਂ ਕਹਿੰਦੇ ਬਿਨਾਂ ਜਾਂਚ ਤੋਂ ਕਿ ਰਮਨ ਅਰੋੜਾ ਦੁੱਧ ਧੋਤਾ ਹੋਊਗਾ, ਲੇਕਿਨ ਕੀ ਬਾਕੀ ਜਿਹੜੇ 93 94 ਇਹਨਾਂ ਦੇ ਐਮਐਲਏ ਨੇ ਉਹ ਦੁੱਧ ਧੋਤੇ ਨੇ? ਕੀ ਮੁੱਖ ਮੰਤਰੀ ਸਾਹਿਬ ਜਾਂ ਉਹਨਾਂ ਦੇ ਪਰਿਵਾਰ ਜਿਹੜਾ ਹੈਗਾਗਾ ਉਹਨਾਂ ਨੇ ਪਿਛਲੇ 3.5 ਸਾਲਾਂ ਦੇ ਵਿੱਚ ਕੋਈ ਅਜਿਹਾ ਕੰਮ ਨਹੀਂ ਕੀਤਾ? ਔਰ ਇਹ ਜਦੋਂ ਰਮਨ ਅਰੋੜਾ ਵਰਗਿਆਂ ਦੇ ਉੱਤੇ ਸਕੰਜਾ ਕੱਸ ਰਹੇ ਨੇ ਤਾਂ ਇਹਨਾਂ ਨੂੰ ਵਿਜੇ ਸਿੰਗਲਾ ਹੋਰਾਂ ਦਾ ਚਿਹਰਾ ਵੀ ਦੇਖ ਲੈਣਾ ਚਾਹੀਦਾ ਨਾ। ਉਦੋਂ ਵੀ ਕਹਿੰਦੇ ਸਾਡੇ ਕੋਲ ਬਹੁਤ ਸਬੂਤ ਆ, ਉਹਨੂੰ ਅੰਦਰ ਕੀਤਾ। ਉਦੋਂ ਬਾਅਦ ਹੁਣ ਮਤਲਬ ਉਹ ਸਾਰਾ ਕੇਸ ਹੈਗਾ ਜਿਹੜਾ ਉਹ ਖਾਰਜ ਕਰਨ ਦੀ ਪ੍ਰਕਿਰਿਆ ਚੱਲ ਰਹੀ ਹੈ। ਤਾਂ ਰਮਨ ਅਰੋੜਾ ਨੂੰ ਅਸਲ ਦੇ ਵਿੱਚ ਦੁਬਾਰੇ ਗ੍ਰਿਫਤਾਰ ਕਰਨਾ, ਔਰ ਮੈਨੂੰ ਹੈਰਾਨੀ ਜਿਹੜੀ ਹੋ ਰਹੀ ਹੈ, ਨਾ ਬੀਜੇਪੀ ਬੋਲ ਰਹੀ ਹੈ ਇਸ ਵਿਸ਼ੇ ਤੇ, ਨਾ ਕਾਂਗਰਸ ਬੋਲ ਰਹੀ ਹੈ ਇਸ ਵਿਸ਼ੇ ਦੇ ਉੱਤੇ, ਨਾ ਅਕਾਲੀ ਦਲ ਬੋਲ ਰਿਹਾ ਇਸ ਵਿਸ਼ੇ ਦੇ ਉੱਤੇ। ਇਹ ਜਿਹੜੀ ਸਥਿਤੀ ਬਣਾ ਰੱਖੀ ਹੈ ਇਹਨਾਂ ਨੇ, ਇਹ ਸਥਿਤੀ ਅਣਐਲਾਨੀ ਐਮਰਜੈਂਸੀ ਵਾਲੀ ਸਥਿਤੀ ਆ। ਹੁਣ ਜਿਹੜਾ ਰਿਹਾ ਪਠਾਨ ਮਾਜਰਾ ਹੋਰਾਂ ਦਾ ਮਸਲਾ, ਪਠਾਨ ਮਾਜਰਾ ਦੇ 11 ਸਾਥੀ ਪੁਲਿਸ ਨੇ ਗ੍ਰਿਫਤਾਰ ਕੀਤੇ, ਜਿਹਦੇ 'ਚ ਇਹਦਾ ਮੀਡੀਆ ਸਲਾਹਕਾਰ ਵੀ ਹੈ ਮੁੰਡਾ ਹਰਿਆਣੇ ਤੋਂ, ਔਰ ਹਰਿਆਣੇ ਦੇ ਕਰਨਾਲ ਦੇ ਵਿੱਚ ਜਿਹੜਾ ਡਬਰੀ ਪਿੰਡ ਹੈ ਜਿੱਥੋਂ ਦਾ ਸਾਬਕਾ ਸਰਪੰਚ ਲਾਡੀ ਜਿਹੜਾ ਗਾ ਉਹ ਪਠਾਨ ਮਾਜਰਾ ਦੇ ਨਾਲ ਹੀ ਨਾਮਜ਼ਦ ਕਰ ਲਿਆ, ਉਹਦਾ ਵੀ ਨਹੀਂ ਪਤਾ ਲੱਗ ਰਿਹਾ ਕਿ ਉਹ ਕਿੱਥੇ ਹੈ। ਉਸ ਪਿੰਡ ਦੇ ਵੀ 7-8 ਵਿਅਕਤੀ ਨੇ ਜਿਹੜੇ ਉਹ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ। 11 ਜਣਿਆਂ ਨੂੰ ਕੱਲ ਅਦਾਲਤ 'ਚ ਪੇਸ਼ ਕੀਤਾ ਮਨਦੀਪ ਜੀ, ਔਰ ਕਿਹਾ ਕਿ ਇਹਨਾਂ ਨੇ ਪਠਾਨ ਮਾਜਰਾ ਨੂੰ ਪਨਾਹ ਦਿੱਤੀ ਆ, ਇਹਨਾਂ ਦਾ ਸਾਨੂੰ 4 ਦਿਨ ਦਾ ਰਿਮਾਂਡ ਚਾਹੀਦਾ।
ਜੀ
4 ਦਿਨ ਦੇ ਪੁਲਿਸ ਰਿਮਾਂਡ ਤੇ ਲੈ ਲਿਆ। ਹੁਣ ਪਠਾਨ ਮਾਜਰਾ ਤੁਹਾਡੀ ਪਾਰਟੀ ਦਾ ਐਮਐਲਏ ਆ, ਕੱਲ ਤੱਕ ਤੁਹਾਡੇ ਦਫ਼ਤਰਾਂ ਦੇ ਵਿੱਚ ਉਹ ਸੁਸ਼ੋਭਿਤ ਹੁੰਦਾ ਰਿਹਾ, ਕੱਲ ਤੱਕ ਮਤਲਬ ਮੁੱਖ ਮੰਤਰੀ ਆਫਿਸ ਦੇ ਵਿੱਚ ਉਹਦੀ ਆਉਣੀ ਜਾਣੀ ਸੀ। ਹੁਣ ਉਹ ਐਡਾ ਵੱਡਾ ਗੈਂਗਸਟਰ ਥੋੜੀ ਬਣ ਗਿਆ ਵੀ ਉਹਨੂੰ ਪਨਾਹ ਦੇਣ ਦੇ ਮਸਲੇ ਦੇ ਵਿੱਚ ਵੀ ਤੁਸੀਂ ਬੰਦੇ ਚੱਕ ਲਏ। ਚੁਣਿਆ ਹੋਇਆ ਨੁਮਾਇੰਦਾ ਆਖਰ ਉਹ ਲੋਕਾਂ ਦਾ, ਜਿਹੋ ਜਿਹਾ ਵੀ ਆ, ਤਾਂ ਉਹਨੂੰ ਪਨਾਹ ਦੇਣ ਦੇ ਮਸਲੇ ਦੇ ਵਿੱਚ ਚੱਕ ਕੇ ਬੰਦਿਆਂ ਨੂੰ 4 ਦਿਨ ਦਾ ਰਿਮਾਂਡ ਲੈਣ ਦਾ ਤਾਂ ਗੱਲ ਹੀ ਸਮਝ ਨਹੀਂ ਆ ਰਹੀ। ਔਰ ਅਗਲੀ ਗੱਲ, ਪਠਾਨ ਮਾਜਰਾ ਨੂੰ ਫੜਨ ਦੇ ਲਈ ਐਂਟੀ ਗੈਂਗਸਟਰ ਟਾਸਕ ਫੋਰਸ ਲਾਈ ਹੋਈ ਹੈ ਇਹਨਾਂ ਨੇ।
ਜੀ
ਵਿਕਰਮ ਬਰਾੜ ਜਿਹੜੇ ਡੀਐਸਪੀ ਦੀ ਪਠਾਨ ਮਾਜਰਾ ਆਪਣੀ ਵੀਡੀਓ ਦੇ ਵਿੱਚ ਗੱਲ ਕਰਦਾ ਹੈ, ਉਹ ਵਿਅਕਤੀ ਆ ਜਿਹੜਾ ਵਿੱਕੀ ਗੌਂਡਰ ਵਾਲੇ ਮਸਲੇ ਦੇ ਐਨਕਾਊਂਟਰ ਵਾਲੇ ਮਸਲੇ ਦੇ ਵਿੱਚ ਵੀ ਸੀ, ਔਰ ਸਿੱਧੂ ਮੂਸੇਵਾਲਾ ਨੂੰ ਗੋਲੀਆਂ ਮਾਰਨ ਵਾਲੇ ਜਿਹੜੇ ਦੋ ਮੁੰਡਿਆਂ ਦਾ ਐਨਕਾਊਂਟਰ ਹੋਇਆ ਸੀ ਉਹਦੇ ਵਿੱਚ ਵੀ ਉਹਦੀ ਇਨਵੋਲਵਮੈਂਟ ਸੀਗੀ।
ਜੀ
ਤਾਂ ਉਹ ਵਿਅਕਤੀ ਨੂੰ ਤੁਸੀਂ ਪਠਾਨ ਮਾਜਰਾ ਮਗਰ ਲਾਇਆ। ਪਠਾਨ ਮਾਜਰਾ ਤੁਹਾਡੀ ਪਾਰਟੀ ਦਾ ਐਮਐਲਏ ਆ, ਪਠਾਨ ਮਾਜਰਾ ਕੋਈ ਗੈਂਗਸਟਰ ਥੋੜੀ ਹੈ।
ਤਾਂ ਇਹ ਜਿਹੜੀ ਸਥਿਤੀ ਹੈ, ਇਹ ਸਥਿਤੀ ਇਹ ਬਿਆਨ ਕਰ ਰਹੀ ਹੈ ਕਿ ਇਹ ਸਰਕਾਰ ਡਰੀ ਹੋਈ ਆ। ਉਹਨਾਂ ਨੂੰ ਬਹੁਮਤ ਹੋਣ ਦੇ ਬਾਵਜੂਦ ਵੀ, ਮੈਂ ਕਹਿੰਦਾ ਜੇ ਇਹਨਾਂ ਕੋਲੇ 50-60 MLA ਹੁੰਦੇ ਤਾਂ ਊਂ ਕੰਧਾਂ 'ਚ ਟੱਕਰਾਂ ਮਾਰਦੇ। ਇਹਨਾਂ ਕੋਲੇ ਪਹਿਲਾਂ 92 ਤਾਂ ਦੇ ਜਿੱਤੇ ਹੀ ਸੀ ਨਾ, ਇੱਕ ਦੋ ਹੋਰ ਜਿਤਾ ਲਏ। ਇਹਨਾਂ ਕੋਲੇ 94 ਦੇ ਲਗਭਗ MLA ਹੋਣ ਦੇ ਬਾਵਜੂਦ ਵੀ ਇਹਨਾਂ ਨੂੰ ਪਠਾਨ ਮਾਜਰੇ ਤੋਂ ਡਰ ਲੱਗਦਾ, ਇਹਨਾਂ ਨੂੰ ਰਮਨ ਅਰੋੜੇ ਤੋਂ ਡਰ ਲੱਗਦਾ, ਇਹਨਾਂ ਨੂੰ ਐਂ ਡਰ ਲੱਗਦਾ ਵੀ ਕਿਤੇ ਇਸ ਰਾਹ ਬਾਕੀ ਨਾ ਤੁਰ ਪੈਣ। ਇਸ ਕਰਕੇ 10-15 ਜਣਿਆਂ ਦੇ ਤਾਂ ਕਹਿੰਦੇ ਅਸਤੀਫੇ ਲਈ ਬੈਠੇ ਨੇ। ਔਰ ਪਠਾਨ ਮਾਜਰਾ ਨੇ ਜਿਹੜੀ ਵੀਡੀਓ ਕਲਿੱਪ ਜਾਰੀ ਕੀਤੀ ਆ, ਜਿਹਦੇ ਵਿੱਚ ਉਹ ਕਹਿੰਦਾ ਮੇਰਾ ਐਨਕਾਊਂਟਰ ਕਰ ਦੇਣ ਲੱਗੇ ਸੀ, ਇਹ ਤਾਂ ਮੈਨੂੰ ਡਰ ਹੈ ਮੇਰਾ ਐਨਕਾਊਂਟਰ ਕਰ ਦੇਣ। ਚਲੋ ਆਪਾਂ ਪਠਾਨ ਮਾਜਰੇ ਦੀ ਇਸ ਗੱਲ ਨਾਲ 100% ਸਹਿਮਤ ਨਾ ਵੀ ਹੋਈਏ ਵੀ ਉਹ, ਤਾਂ ਸਵਾਲ ਇਹ ਹੈ ਕਿ ਪਠਾਨ ਮਾਜਰਾ ਵਰਗਾ ਵਿਅਕਤੀ ਜਿਹੜਾ ਪਾਰਟੀ ਅਗਰ ਉਹ ਇਸ ਤਰ੍ਹਾਂ ਦੀ ਗੱਲ ਕਰ ਰਿਹਾ ਹੈਗਾ ਕਿ ਮੇਰਾ ਐਨਕਾਊਂਟਰ ਕਰ ਸਕਦੇ ਨੇ, ਅਗਰ ਉਹਦੇ ਮਨ ਦੇ ਵਿੱਚ ਇਹ ਡਰ ਹੈ ਐਨਕਾਊਂਟਰ ਦਾ, ਤਾਂ ਇਹਦਾ ਮਤਲਬ ਸਾਫ਼ ਹੈ, ਮਤਲਬ ਸਾਫ਼ ਹੈ ਕਿ ਸਰਕਾਰ ਜਿਹੜੀ ਹੈਗੀ ਉਹ ਕਿਸ ਹੱਦ ਤੱਕ ਡਰਾਉਣ ਦੇ ਲਈ ਜਾ ਰਹੀ ਆ। ਇੱਕ ਗੱਲ ਤਾਂ ਸਾਫ਼ ਹੈ ਨਾ ਮਨਦੀਪ ਜੀ, ਐਨਕਾਊਂਟਰ ਕਰਨ ਨਾ ਕਰਨ, ਲੱਗਦਾ ਨਹੀਂ ਕਰਨਗੇ, ਪਰ ਇੱਕ ਗੱਲ ਤਾਂ ਸਾਫ਼ ਹੈ ਨਾ ਕਿ ਆਪਦਾ MLA ਡਰਾ ਲਿਆ ਇਹਨਾਂ ਨੇ, ਉਹ ਵੀ ਉਹ MLA ਜਿਹੜਾ ਧਾਕੜ MLA ਮੰਨਿਆ ਜਾਂਦਾ ਸੀ, ਜਿਹੜਾ ਕਹਿੰਦਾ ਸੀ ਜੇ ਬਦਮਾਸ਼ ਹੈਗਾ ਤਾਂ ਹੈਗਾ, ਉਹਨੂੰ ਡਰਾ ਲਿਆ। ਜੇ ਇੱਕ MLA ਨੂੰ ਡਰਾ ਸਕਦੇ ਨੇ।
ਇੱਕ ਦੋ ਸਮਾਨਤਾਵਾਂ ਪੱਤੀ ਸਾਹਿਬ ਮੈਂ ਹੋਰ ਇਹਨਾਂ ਦੋਨਾਂ ਮਾਮਲਿਆਂ 'ਚ ਗਿਣਾਉਂਦਾ, ਕਿਉਂਕਿ ਆਪਾਂ ਸਿਆਸਤ 'ਚ ਕਈ ਵਾਰ ਅੰਦਾਜ਼ੇ ਕਿਆਫੇ ਲਾਉਂਦੇ ਆ ਤੇ ਕਈ ਵਾਰ ਉਹ ਸੈੱਟ ਵੀ ਬਹਿ ਜਾਂਦੇ ਨੇ, ਸਟੀਕ ਬਹਿ ਜਾਂਦੇ ਨੇ। ਰਮਨ ਅਰੋੜਾ ਬਾਰੇ ਵੀ ਇਹ ਚਰਚਾ ਚੱਲਦੀ ਹੁੰਦੀ ਸੀ ਕਿ ਮਾਨ ਸਾਹਿਬ ਦੇ ਪਰਿਵਾਰਕ ਮੈਂਬਰਾਂ ਦੇ ਕਾਫੀ ਨੇੜੇ ਆ ਤੇ ਦੂਜੇ ਪਾਸੇ ਪਠਾਨ ਮਾਜਰਾ ਹੁਣ ਉਹ ਤੋਂ ਫੁੱਫੜ ਫੁੱਫੜ ਕਿਹਾ ਹੀ ਜਾ ਰਿਹਾ। ਕਿਤੇ ਇਦਾਂ ਤਾਂ ਨਹੀਂ ਪੱਤੀ ਸਾਹਿਬ ਕਿ ਜਿਹੜੇ ਮਾਨ ਸਾਹਿਬ ਦੇ ਨਜ਼ਦੀਕੀ MLA ਨੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਸ਼ਾਇਦ ਦਿੱਲੀ ਦੇ ਪਾਵਰ ਸੈਂਟਰ ਵੱਲੋਂ, ਤੇ ਇਸੇ ਕਰਕੇ ਕਿਤੇ ਮਾਨ ਸਾਹਿਬ ਨੂੰ ਬੁਖਾਰ ਚੜ੍ਹ ਗਿਆ ਹੋਵੇ?
ਵਾਕਈ ਜੀ ਇਹਦੀਆਂ ਉਦਾਹਰਨਾਂ ਪਈਆਂ ਨੇ। ਕੁਲਦੀਪ ਸਿੰਘ ਧਾਲੀਵਾਲ ਕੌਣ ਹੈ ਜਿਹੜਾ ਮੰਤਰੀ ਪਦ ਤੋਂ ਅਸਤੀਫਾ ਲਿਆ ਔਰ MLA ਆ ਉਹ? ਕੁਲਦੀਪ ਧਾਲੀਵਾਲ ਉਹ ਬੰਦਾ ਹੈ ਜਿਹੜਾ ਭਗਵੰਤ ਮਾਨ ਦੇ ਸਭ ਤੋਂ ਵੱਧ ਨੇੜੇ ਹੈ। ਤੁਸੀਂ ਦੇਖੋ ਕਿ ਮੰਤਰੀ ਪਦ ਤੋਂ ਅਸਤੀਫਾ ਲੈ ਲਿਆ, ਲੇਕਿਨ ਹੁਣ ਵੀ ਉਹ ਪ੍ਰੈਸ ਕਾਨਫਰੰਸਾਂ ਕਰ ਰਿਹਾ, ਹਰੇਕ ਵਿਸ਼ੇ ਤੇ ਕਰ ਰਿਹਾ। ਪਿਛਲੇ ਦਿਨਾਂ ਤੋਂ ਜਿੱਦਾਂ ਦਾ ਅਸਤੀਫਾ ਲਿਆ ਖੁੱਲ੍ਹ ਕੇ ਕਰ ਰਿਹਾ, ਹਰੇਕ ਵਿਸ਼ੇ ਤੇ ਬੋਲ ਰਿਹਾ ਉਹ। ਤਾਂ ਭਗਵੰਤ ਮਾਨ ਹੋਰਾਂ ਦੇ ਨੇੜਲੇ ਤੁਸੀਂ ਤੇ ਮੀਡੀਆ ਸਲਾਹਕਾਰ ਨੇ ਇਹਨਾਂ ਦੇ, ਨਵਨੀਤ ਸਿੰਘ ਵਾਧਵਾ ਹੁੰਦੇ ਸੀ, ਉਹ ਤੋਂ ਰਿਜ਼ਾਈਨ ਲਿਆ। OSD ਹੁੰਦੇ ਸੀ ਇਹਨਾਂ ਦੇ ਧੂਰੀ ਏਰੀਏ ਦੇ ਵਿੱਚੋਂ, ਉਹ ਤੋਂ ਰਿਜ਼ਾਈਨ ਲਿਆ। ਚਲੋ ਦੂਸਰੇ ਮਤਲਬ ਪੰਨੂ ਸਾਹਿਬ ਦੁਬਾਰੇ ਸਰਗਰਮ ਹੋ ਗਏ, ਲੇਕਿਨ ਇੱਕ ਵਾਰ ਉਹਨਾਂ ਤੋਂ ਵੀ ਮਤਲਬ ਡਾਇਰੈਕਟਰ ਦੇ ਅਹੁਦੇ ਤੋਂ ਜਿਹੜਾ ਹੈਗਾ ਉਹ ਪਾਸੇ ਕਰ ਦਿੱਤਾ ਗਿਆ ਸੀਗਾ। ਭਗਵੰਤ ਮਾਨ ਹੋਰਾਂ ਦੇ ਨੇੜਲੇ ਨੇ ਜਿਹੜੇ, ਉਹਨਾਂ ਸਾਰਿਆਂ ਨੂੰ ਕਾਰਨਰ ਕੀਤਾ ਗਿਆ ਹੈਗਾ ਪਿਛਲੇ ਸਮੇਂ ਦੇ ਵਿੱਚ। ਔਰ ਤੁਸੀਂ ਦੇਖੋ ਵੀ ਪਠਾਨ ਮਾਜਰਾ, ਰਮਨ ਅਰੋੜਾ, ਕੁਲਦੀਪ ਧਾਲੀਵਾਲ, ਨਵਨੀਤ ਵਾਧਵਾ, ਇਹ ਇੱਕ ਲੰਬੀ ਲਿਸਟ ਹੈ। ਔਰ ਇਹ ਚਰਚਾ ਵੀ ਚੱਲ ਰਹੀ ਹੈ ਕਿ ਮੁੱਖ ਮੰਤਰੀ ਨਾਂ ਦੇ ਮੰਤਰੀ ਨੇ। ਔਰ ਪਠਾਨ ਮਾਜਰਾ ਭਗਵੰਤ ਮਾਨ ਹੋਰਾਂ ਦੀ ਵਾਈਫ ਦਾ ਫੁੱਫੜ ਹੈ, ਗੁਰਪ੍ਰੀਤ ਕੌਰ ਦਾ। ਸਕਾ ਹੈ ਜਾਂ ਘਰਾਂ ਚੋਂ ਹੈ ਇਹ ਤਾਂ ਨਹੀਂ ਮੈਨੂੰ ਪਤਾ, ਲੇਕਿਨ ਫੁੱਫੜ ਜ਼ਰੂਰ ਹੈ।
ਔਰ ਇਹ ਜਿਹੜੀ ਸਥਿਤੀ ਬਣੀ ਹੋਈ ਹੈ, ਸਥਿਤੀ ਬਿਆਨ ਕਰ ਰਹੀ ਆ ਕਿ ਪਾਵਰ ਸੈਂਟਰ ਕਿਹੜਾ ਹੋਵੇ। ਇਹ ਸੈਕੰਡ, bhagwant mann ਹੋਰਾਂ ਦਾ ਕੇਜਰੀਵਾਲ ਹੋਰਾਂ ਦੇ ਨਾਲ ਨਾ ਜਾਣਾ। ਇਹ ਅਗਲੀ ਗੱਲ ਕਿ ਸਿੱਧੇ ਤੌਰ ਦੇ ਉੱਤੇ ਪਠਾਨ ਮਾਜਰਾ ਨੇ ਜਿਹੜੀਆਂ ਚੀਜ਼ਾਂ ਸੰਬੋਧਨ ਕੀਤੀਆਂ ਉਹ ਦਿੱਲੀ ਵਾਲਿਆਂ ਨੂੰ ਕੀਤੀਆਂ। That means ਉਹਨੂੰ ਅੰਦਰਲੀਆਂ ਗੱਲਾਂ ਪਤਾ ਨੇ ਨਾ, ਆਪਾਂ ਨੂੰ ਤਾਂ ਉਹਨਾਂ ਅੰਦਰਲਾ ਪਤਾ ਨਹੀਂ ਹੈ। ਪਠਾਨ ਮਾਜਰਾ ਤਾਂ 3.5 ਸਾਲ ਅੰਦਰ ਰਿਹਾ ਸਰਕਾਰ ਦੇ ਵਿੱਚ, ਉਹਨੂੰ ਅੰਦਰਲੀਆਂ ਗੱਲਾਂ ਪਤਾ ਨੇ।
ਜੀ
ਉਹ ਦਿੱਲੀ ਵਾਲਿਆਂ ਦੇ ਉੱਤੇ ਹੀ ਕੇਂਦਰਿਤ ਕਰਕੇ ਬੋਲ ਰਿਹਾ ਸੀ, ਉਹਨੂੰ ਪਤਾ ਹੈ ਕਿ ਮੁੱਖ ਮੰਤਰੀ ਤਾਂ ਨਾਂ ਦਾ ਮੁੱਖ ਮੰਤਰੀ ਆ। ਜੇ ਇਹ ਸਥਿਤੀ ਰਹੀ ਤਾਂ ਆਉਣ ਵਾਲੇ ਦਿਨਾਂ 'ਚ ਕੋਈ ਵੱਡੇ ਘਟਨਾਕ੍ਰਮ ਜਿਹੜੇ ਸਿਆਸੀ ਰੂਪ ਦੇ ਵਿੱਚ ਵਾਪਰ ਸਕਦੇ ਨੇ। ਜੀ
ਜੀ ਬਿਲਕੁਲ ਜੀ, ਪੰਜਾਬ ਦੀ ਸਿਆਸਤ ਇਹ ਲੱਗਦਾ ਕਿ ਬਹੁਤ ਛੇਤੀ ਘੁੰਮੇਗੀ ਤੇ 180 ਡਿਗਰੀ ਦੇ ਕੋਣ ਤੇ ਵੀ ਘੁੰਮ ਸਕਦੀ ਆ। ਸੋ ਇਹਦੇ ਸੰਬੰਧੀ ਸਾਡੀ ਅਪਡੇਟ ਜਿਹੜੀ ਹੈ ਜਾਰੀ ਰਹੇਗੀ। ਪਰ ਪੱਤੀ ਸਾਹਿਬ, ਇੱਕ ਹੋਰ ਆਪਾਂ ਭਾਰਤ ਨਾਲ ਜੁੜੀ ਹੋਈ ਖਬਰ ਕਰ ਲੈਂਦੇ ਆ। ਮੇਰੇ ਖਿਆਲ ਨਾਲ ਜੋ ਭਾਰਤ ਦੇ ਵਿਕਾਸ ਦੀ ਸੱਚਾਈ ਵੀ ਦੱਸਦੀ ਆ। ਮੱਧ ਪ੍ਰਦੇਸ਼ ਦੇ ਵਿੱਚ ਇੱਕ ਵੱਡੇ ਸਰਕਾਰੀ ਹਸਪਤਾਲ ਦੇ ਵਿੱਚ ਨਵਜੰਮੇ ਬੱਚਿਆਂ ਦੀ ਸਿਰਫ ਇਸ ਕਰਕੇ ਮੌਤ ਹੋ ਗਈ ਕਿ ਉੱਥੇ ਚੂਹੇ ਸੀ ਤੇ ਚੂਹਿਆਂ ਨੇ ਉਹ ਬੱਚਿਆਂ ਨੂੰ ਜਿਹੜਾ ਸੀ ਉਹ ਕੱਟ ਲਿਆ। ਸੋ ਕਿੰਨੀ ਸ਼ਰਮਨਾਕ ਗੱਲ ਹੈ ਸ਼ਾਇਦ ਇਹ ਇਸ ਸਿਸਟਮ ਦੇ ਲਈ। ਸੋ ਦੱਸਿਓ ਕਿਸ ਤਰੀਕੇ ਦੀ ਇਹ ਖਬਰ ਆ ਤੇ ਹੋਰ ਕੀ ਜਾਣਕਾਰੀ ਹੈ?
ਮਨਦੀਪ ਜੀ, ਮੱਧ ਪ੍ਰਦੇਸ਼ ਦੇ ਪੂਰੇ ਸੂਬੇ ਦਾ ਚੋਟੀ ਦਾ ਹਸਪਤਾਲ ਹੈ ਜਿਹਦਾ ਜ਼ਿਕਰ ਤੁਸੀਂ ਕਰ ਰਹੇ ਹੋ, ਇੰਦੌਰ ਦੇ ਵਿੱਚ ਪੈਂਦਾ ਹੈ, ਚੋਟੀ ਦਾ ਹਸਪਤਾਲ ਮੱਧ ਪ੍ਰਦੇਸ਼ ਦਾ। ਉੱਥੇ ਦੋ ਨਵਜੰਮੇ ਬੱਚੇ ਜਿਹੜੇ ਨੇ, ਉਹ ਇੱਕ ਕੁੜੀ ਸੀ, ਬੇਟੀ ਸੀਗੀ, ਇੱਕ ਬੱਚਾ ਸੀਗਾ, ਮੁੰਡਾ ਸੀਗਾ, ਮੇਲ ਫੀਮੇਲ। ਉਹ ਨਾ ਅੱਡੋ ਅੱਡੀ ਮਤਲਬ ਪਾਏ ਹੋਏ ਸੀ ਉੱਥੇ, ਕਿਉਂਕਿ ਜਦੋਂ ਪ੍ਰੀ ਮੈਚੁਰ ਡਿਲੀਵਰੀ ਹੁੰਦੀ ਹੈ ਜਾਂ ਕੋਈ ਬੱਚੇ ਨੂੰ ਪੀਲੀਆ ਜਾਂ ਕੋਈ ਹੋਰ ਬਿਮਾਰੀ ਹੁੰਦੀ ਹੈ ਤਾਂ ਆਪਾਂ ਨੂੰ ਪਤਾ ਹੈਗਾ ਕਿ ਉਹਨਾਂ ਬੱਚਿਆਂ ਨੂੰ ਜਿਹੜਾ ਹੈਗਾ ਉਹ ਨਰਸਰੀ ਦੇ ਵਿੱਚ ਰੱਖਿਆ ਜਾਂਦਾ। ਨਰਸਰੀ 'ਚ ਬੱਚੇ ਰੱਖੇ ਹੋਏ ਸੀ, ਸੀਸੀਟੀਵੀ ਲੱਗੇ ਹੋਏ ਆ। ਵੱਡੇ ਵੱਡੇ ਚੂਹੇ ਆਏ, ਦਿਸ ਰਿਹਾ ਸੀਸੀਟੀਵੀ ਦੇ ਵਿੱਚ, ਚੂਹੇ ਆਏ ਔਰ ਉਹ ਬੱਚਿਆਂ ਨੂੰ ਕੱਟਿਆ, ਕਿਸੇ ਨੂੰ ਲੱਤ ਤੋਂ, ਕਿਸੇ ਨੂੰ ਬਾਂਹ ਤੋਂ। ਉਸ ਤੋਂ ਬਾਅਦ ਉਹਨਾਂ ਬੱਚਿਆਂ ਦੀ ਦੌਰਾਨ ਇਲਾਜ ਮੌਤ ਹੋ ਗਈ। ਹੁਣ ਇਸ ਵਿਸ਼ੇ ਦੇ ਉੱਤੇ ਹਸਪੀਟਲ ਦੇ ਡਾਕਟਰ ਕਹਿੰਦੇ ਨੇ ਕਿ ਜੀ ਉਹਨਾਂ ਦੀ ਮੌਤ ਜਿਹੜੀ ਆ ਉਹ ਇਨਫੈਕਸ਼ਨ ਕਰਕੇ ਹੋਈ ਆ, ਚੂਹੇ ਦੇ ਕੱਟਣ ਕਰਕੇ ਨਹੀਂ ਹੋਈ, ਬੱਚੀ ਦੀ ਮੌਤ ਗੰਭੀਰ ਬਿਮਾਰੀ ਕਰਕੇ ਹੋਈ ਆ। ਸਵਾਲ ਇਹ ਹੈ ਵੀ ਚੂਹੇ ਦੇ ਕੱਟਣ ਨਾਲ ਉਹ ਬਿਮਾਰੀ ਵਧੀ ਜਾਂ ਘਟੀ, ਇਹ ਸਵਾਲ ਹੈ ਨਾ। ਸੋ ਚੂਹਾ ਅਗਰ ਨਰਸਰੀ ਦੇ ਵਿੱਚ, ਆਈਸੀਯੂ ਦੇ ਵਿੱਚ, NICU, ICU hospital ਦਾ ਸਭ ਤੋਂ ਸੁਰੱਖਿਅਤ ਤੇ ਸਭ ਤੋਂ ਬਿਹਤਰ ਯੂਨਿਟ ਮੰਨਿਆ ਜਾਂਦਾ ਹੁੰਦਾ, ਔਰ ਉੱਥੇ ਚੂਹੇ ਆ ਕਿੱਥੋਂ ਗਏ? ਅਗਲੀ ਗੱਲ, ਸੀਸੀਟੀਵੀ ਚੱਲ ਰਹੇ ਆ, ਅਗਰ ਤੁਹਾਡਾ ਮੁਲਾਜ਼ਮ ਉੱਥੇ ਹੈ ਨਹੀਂਗਾ ਤਾਂ ਘੱਟੋ ਘੱਟ ਸੀਸੀਟੀਵੀ ਦੇ ਉੱਤੇ ਬੰਦਾ ਬੈਠਾ ਹੋਵੇ, ਉਹਨੂੰ ਪਤਾ ਹੋਵੇ। ਸੋ ਇਹ ਬੜੀ ਸ਼ਰਮਨਾਕ ਗੱਲ ਹੈ, ਸਾਡੇ ਭਾਰਤ ਦੀ ਤਸਵੀਰ ਬਿਆਨ ਕਰ ਰਹੀ ਹੈ ਕਿ ਇੱਥੋਂ ਦਾ ਹੈਲਥ ਸਿਸਟਮ ਕਿਹੋ ਜਿਹਾ ਹੈ। ਔਰ ਇੱਥੇ ਲਗਾਤਾਰ ਇਦਾਂ ਦੀਆਂ ਜਿਹੜੀਆਂ ਖਬਰਾਂ, ਕੋਈ 50-50 ਕਿਲੋਮੀਟਰ ਡੈੱਡ ਬੋਡੀਆਂ ਆਪਣੇ ਮੋਟਰਸਾਈਕਲ ਤੇ ਲਿਜਾਣ ਦੀਆਂ ਖਬਰਾਂ ਆਉਂਦੀਆਂ, ਕਿਸੇ ਵੱਲੋਂ 100-100 ਕਿਲੋਮੀਟਰ ਸਾਈਕਲਾਂ ਦੇ ਉੱਤੇ ਡੈੱਡ ਬੋਡੀਆਂ ਲਿਜਾਣ ਦੀਆਂ ਖਬਰਾਂ ਆਉਂਦੀਆਂ ਨੇ। ਔਰ ਹੁਣ ਜਿਹੜਾ ਚੂਹਿਆਂ ਦੇ ਵੱਲੋਂ ਬੱਚੇ ਨਰਸਰੀ 'ਚ ਪਏ ਕੱਟਣ ਦੀ ਖਬਰ ਹੈ ਮੱਧ ਪ੍ਰਦੇਸ਼ ਦੇ ਇੰਦੌਰ ਦੀ, ਉਹ ਬੜੀ ਸ਼ਰਮਨਾਕ ਹੈ।
ਜੀ
ਜੀ
ਜੀ ਬਿਲਕੁਲ, ਬਹੁਤ ਹੀ ਸ਼ਰਮਨਾਕ ਖਬਰ ਹੈ ਤੇ ਹੋ ਸਕਦਾ ਕਿ ਸ਼ਾਇਦ ਕੋਈ ਨਾ ਕੋਈ ਇਹਨਾਂ ਖਬਰਾਂ ਦਾ ਅਸਰ ਪਵੇ, ਪਰ ਹਾਲੇ ਤੱਕ ਤਾਂ ਕੋਈ ਇੱਦਾਂ ਦਾ ਅਸਰ ਪੈਂਦਾ ਨਜ਼ਰ ਨਹੀਂ ਆ ਰਿਹਾ। ਪਰ ਵਾਕਈ ਬਹੁਤ ਵੱਡਾ ਦੁਖਾਂਤ ਆ ਅੱਜ ਦੇ ਸਮੇਂ ਵਿੱਚ ਵੀ ਕਿ ਇੱਦਾਂ ਦੇ ਕਾਰਨਾਂ ਕਰਕੇ ਵੀ ਮੌਤਾਂ ਜਿਹੜੀਆਂ ਹੁੰਦੀਆਂ ਨੇ। ਖੈਰ ਪੱਤੀ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਨਾਲ ਜੁੜੇ ਤੇ ਖਬਰਾਂ ਤੇ ਜਿਹੜੀ ਉਹ ਪੂਰੇ ਤਰੀਕੇ ਨਾਲ ਜਿਹੜੀ ਸਟੀਕ ਜਾਣਕਾਰੀ ਦਿੱਤੀ, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ
ਜੀ। ਤੇ V9 Canada ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਅਪੀਲ ਹੈ ਜੀ ਕਿ ਨਵਾਂ ਨਵੇਕਲਾ ਪ੍ਰੋਗਰਾਮ ਹੈ ਤੇ ਨਵਾਂ ਨਵੇਕਲਾ ਚੈਨਲ ਹੈ, ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਅਸੀਂ ਹਰ ਰੋਜ਼ ਇਹ ਪ੍ਰੋਗਰਾਮ ਤੁਹਾਡੇ ਤੱਕ ਲੈ ਕੇ ਆ ਸਕੀਏ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।